ਨਮਸਕਾਰ, ਦੇਸ਼ ਦੁਨੀਆ ਵਿੱਚ DD Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਸ਼ੰਮੀ ਡਾਵਰਾ। ਦੋਸਤੋ, ਈਸ਼ਵਰ ਨੇ ਦੁਨੀਆ ਬਣਾਈ, ਸ੍ਰਿਸ਼ਟੀ ਬਣਾਈ ਤੇ ਫਿਰ ਉਸ ਨੂੰ ਵੀ ਕੁਝ ਸਵਾਦ ਜਿਹਾ ਨਹੀਂ ਆਇਆ। ਸਵਾਦ ਲੈਣ ਲਈ ਉਸਨੇ ਇਨਸਾਨ ਦੀ ਉਤਪਤੀ ਕੀਤੀ। ਮਿੱਟੀ ਲਿਆਂਦੀ ਤੇ ਮਿੱਟੀ ਦੇ ਨਾਲ ਇੱਕ ਪੁਤਲਾ ਬਣਾਇਆ, ਹਵਾ ਭਰੀ, ਫੂਕ ਮਾਰੀ, ਕਹਿੰਦੇ ਆਤਮਾ ਬਣੀ ਤੇ ਉਹ ਆਤਮਾ ਉਸ ਮਿੱਟੀ ਦੇ ਪੁਤਲੇ 'ਚ ਪਾ ਕੇ ਇੱਕ ਇਨਸਾਨ ਬਣਾ ਦਿੱਤਾ। ਆਲੇ ਦੁਆਲੇ ਦੇ ਦੇਵਤਿਆਂ ਨੇ ਪੁੱਛਿਆ ਕਿ ਇਹ ਮਿੱਟੀ ਨਾਲ ਹੀ ਕਿਉਂ ਬਣਾਇਆ, ਇੰਨਾ ਬੇਸ਼ਕੀਮਤੀ ਚੀਜ਼ ਜਿਸ ਨੂੰ ਦੇਖ ਕੇ ਪਰਮਾਤਮਾ ਖੁਦ ਵੀ ਖੁਸ਼ ਹੋ ਰਿਹਾ ਸੀ, ਉਹ ਆਪਣੇ ਆਪ ਤੇ ਮਾਣ ਕਰ ਰਿਹਾ ਸੀ ਕਿ ਮੈਂ ਬਹੁਤ ਵਧੀਆ ਚੀਜ਼ ਇਜਾਦ ਕੀਤੀ ਹੈ। ਤਾਂ ਫਿਰ ਬਾਕੀਆਂ ਨੇ ਪੁੱਛਿਆ ਕਿ ਇਹ ਮਿੱਟੀ ਤੋਂ ਕਿਉਂ, ਇਹ ਸੋਨੇ ਦੀ ਕਿਉਂ ਨਹੀਂ ਸੀ ਹੋ ਸਕਦੀ, ਇਹ ਚਾਂਦੀ ਦੀ ਕਿਉਂ ਨਹੀਂ ਸੀ ਹੋ ਸਕਦੀ? ਤਾਂ ਪਰਮਾਤਮਾ ਨੇ ਕਿਹਾ, ਨਾ ਸੋਨਾ ਤੇ ਨਾ ਚਾਂਦੀ ਕੋਈ ਚੀਜ਼ ਪੈਦਾ ਨਹੀਂ ਕਰ ਸਕਦਾ। ਇੱਕ ਮਿੱਟੀ ਹੈ ਜਿਸ ਦੇ ਵਿੱਚੋਂ ਕੋਈ ਵੀ ਚੀਜ਼ ਪੈਦਾ ਕੀਤੀ ਜਾਂਦੀ ਹੈ। ਤੇ ਉਸ ਦੀ ਇਹ ਸਾਰਥਕਤਾ ਗੱਲ ਸਾਰਥਕ ਵੀ ਹੋਈ, ਕਿਉਂਕਿ ਇਨਸਾਨ ਨੇ ਸੂਈ ਤੋਂ ਲੈ ਕੇ ਅੰਤਰਿਕਸ਼ ਤੱਕ ਜਾਣ ਵਾਲੇ ਰਾਕਟ, ਅੰਤਰਿਕਸ਼, ਚੰਦਰਮਾ ਤੇ ਮੰਗਲ ਤੱਕ ਦੇ ਉੱਤੇ ਵਸਣ ਦਾ ਇੱਕ ਅਜਿਹਾ ਸੁਪਨਾ ਦੇਖਿਆ ਤੇ ਉਸ ਨੂੰ ਸਾਕਾਰ ਕਰਨ ਦੇ ਵੱਲ ਲੱਗ ਗਿਆ। ਬਹੁਤ ਸਾਰੀਆਂ ਚੀਜ਼ਾਂ ਅਜਿਹੀਆਂ ਹੋਈਆਂ ਜਿਹੜੀਆਂ ਅੱਜ ਦੇ ਆਧੁਨਿਕ ਯੁੱਗ ਦੇ ਵਿੱਚ ਸੋਚੀਏ ਤਾਂ ਸੋਚ ਕੇ ਖੁਦ ਹੈਰਾਨੀ ਹੁੰਦੀ ਹੈ, ਲੇਕਿਨ ਇਨਸਾਨ ਨੇ ਉਹ ਕੀਤੀਆਂ ਤੇ ਉਸ ਦੀ ਨਵੀਂ ਇਜਾਦ ਹੈ ਏ ਆਈ, ਭਾਵ Artificalintelligence. ਕਦੀ ਸੁਪਨਾ ਹੁੰਦਾ ਸੀ ਕੰਪਿਊਟਰ, ਸੋਚਦੇ ਹੁੰਦੇ ਸੀ ਕੰਪਿਊਟਰ ਕੀ ਹੈ। ਬਹੁਤ ਸਾਰੀਆਂ, ਜਦੋਂ ਕੰਪਿਊਟਰ ਆਇਆ, ਬਹੁਤ ਸਾਰੀਆਂ ਸੰਭਾਵਨਾ ਬਣੀਆਂ, ਬਹੁਤ ਸਾਰੀਆਂ ਅਸੰਭਾਵਨਾ ਬਣੀਆਂ। ਹੁਣ ਇਸ ਤਰ੍ਹਾਂ ਏ ਆਈ ਆਈ ਹੈ, ਹਰੇਕ ਦੇ ਹੱਥ ਵਿੱਚ ਮੋਬਾਈਲ ਹੈ। ਏ ਆਈ ਨੂੰ ਲੈ ਕੇ ਅਸੀਂ ਬੜੇ ਸਰਪ੍ਰਾਈਜ਼ ਵੀ ਹੁੰਦੇ ਹਾਂ, ਹੈਰਾਨ ਹੁੰਦੇ ਹਾਂ ਔਰ ਕਈ ਵਾਰ ਸੋਚਦੇ ਹਾਂ ਕਿ ਇਹ ਕੀ ਨੁਕਸਾਨ ਹੈ ਇਸ ਦੇ ਤੇ ਕੀ ਫਾਇਦੇ ਨੇ। ਬਹੁਤ ਸਾਰੇ ਸਵਾਲ ਸਾਡੇ ਮਨ ਦੇ ਵਿੱਚ ਆ ਰਹੇ ਨੇ, ਕਿੰਤੂ ਪਰੰਤੂ ਬਹੁਤ ਸਾਰੇ ਉੱਠ ਰਹੇ ਨੇ। ਤਾਂ ਹੀ ਕਰਕੇ ਅੱਜ ਅਸੀਂ ਇਹ ਚਰਚਾ ਦੇ ਵਿੱਚ ਆਪਣੇ ਇਸ ਪ੍ਰੋਗਰਾਮ ਜਿਸ ਦਾ ਨਾਂ ਹੈ ਇੱਕ ਚਰਚਾ, ਇਸ ਦੇ ਵਿੱਚ ਅਸੀਂ Artificalintelligence ਨੂੰ ਚਰਚਾ ਦਾ ਵਿਸ਼ਾ ਬਣਾਇਆ ਹੈ। ਸਾਰੀਆਂ ਕਿੰਤੂ ਪਰੰਤੂ ਦਾ ਜਵਾਬ ਲੈਣ ਦੇ ਲਈ ਅਸੀਂ ਦੋ ਮਾਹਿਰਾਂ ਨੂੰ ਸਟੂਡੀਓ 'ਚ ਸੱਦਾ ਦਿੱਤਾ ਹੈ, ਜਿਹੜੀਆਂ ਤੁਹਾਡੀਆਂ ਸਾਰੀਆਂ ਸ਼ੰਕਾਵਾਂ ਦੂਰ ਕਰਨਗੇ ਤੇ ਕੀ ਇਹ ਏ ਆਈ ਸੱਚਮੁੱਚ ਲਾਭਦਾਇਕ ਹੈ, ਨੁਕਸਾਨਦਾਇਕ ਹੈ, ਆਖਿਰ ਇਹ ਚੀਜ਼ ਹੈ ਕੀ, ਇਹ ਬਲਾ ਕਹਿੰਦੇ ਨੇ ਜਿਹਨੂੰ ਅੱਜ ਕੱਲ੍ਹ, ਇਹ ਬਲਾ ਹੈ ਕੀ ਚੀਜ਼ ਹੈ। ਤਾਂ ਸਭ ਤੋਂ ਪਹਿਲਾਂ ਉਹਨਾਂ ਮਾਹਿਰਾਂ ਨਾਲ ਤੁਹਾਡੀ ਮੈਂ ਮੁਲਾਕਾਤ ਕਰਾਦਾ। ਮੇਰੇ ਬਿਲਕੁਲ ਨਾਲ ਬੈਠੇ ਨੇ ਡਾਕਟਰ ਅਰੁਨ ਖੋਸਲਾ, ਜੋ ਕਿ ਹੈੱਡ ਸੈਂਟਰ ਫਾਰ ਏ ਆਈ ਨੇ ਐਨ I T Jalandhar ਦੇ ਵਿੱਚ। ਤੇ ਜੇ ਹੈੱਡ ਨੇ ਤਾਂ ਸੋਚ ਸਕਦੇ ਹੋ ਕਿ ਕਿੰਨਾ ਕੁਝ ਜਾਣਦੇ ਹੋਣਗੇ ਏ ਆਈ ਬਾਰੇ। ਅੱਜ ਅਸੀਂ ਇਹਨਾਂ ਕੋਲੋਂ ਬਹੁਤ ਕੁਝ ਪੁੱਛਾਂਗੇ ਵੀ। ਤੇ ਦੂਸਰੇ ਮਹਿਮਾਨ ਨੇ ਡਾਕਟਰ ਸ਼ਫਾਲੀ। ਡਾਕਟਰ ਸ਼ਫਾਲੀ ਵੀ ਅਸਿਸਟੈਂਟ ਪ੍ਰੋਫੈਸਰ ਨੇ department of computer sciences N I T Jalandhar ਦੇ ਵਿੱਚ। ਇਹ ਵੀ ਕਿਉਂਕਿ ਕੰਪਿਊਟਰ ਦੇ ਨਾਲ ਜੁੜੇ ਹੋਏ ਨੇ, ਕਹਿੰਦੇ ਨੇ ਕਈ ਕੰਪਿਊਟਰਾਂ ਦੇ ਉੱਪਰ ਏ ਆਈ ਆ ਗਈ ਹੈ। ਕੰਪਿਊਟਰਸ ਦੇ ਨਵੀਂ ਟੈਕਨੀਕ ਜਿਹਨੂੰ ਕਹਿ ਸਕਦੇ ਨੇ ਵੀ ਇੱਕ ਸੁਧਰਿਆ ਹੋਇਆ ਰੂਪ ਇਹ ਜਿਹੜਾ ਏ ਆਈ ਨੇ ਲਿਆ, ਕੰਪਿਊਟਰ ਨਾਲ ਹੀ ਚੱਲੇਗਾ ਨਾ, ਮੋਬਾਈਲ 'ਚ ਚੱਲੇਗਾ। ਬਹੁਤ ਕੁਝ ਜਾਣਦੇ ਹੋਣਗੇ, ਹਾਲਾਂਕਿ ਮੈਨੂੰ ਵੀ ਘੱਟ ਪਤਾ ਹੈ, ਲੇਕਿਨ ਬਹੁਤ ਕੁਝ ਇਹਨਾਂ ਕੋਲੋਂ ਜਾਣਾਂਗੇ। ਸਭ ਤੋਂ ਪਹਿਲਾਂ ਤੁਹਾਡਾ ਦੋਨਾਂ ਦਾ ਸਵਾਗਤ ਹੈ ਜੀ ਸਟੂਡੀਓ ਦੇ ਵਿੱਚ।
Thank thank you.
Thank you.
ਸੋ ਦੋਸਤੋ, ਤੁਹਾਡੇ ਮਨ ਦੇ ਵਿੱਚ ਵੀ ਸ਼ੰਕਾ ਹੋਏਗੀ, ਇਸ ਦੇ ਵਿੱਚ ਕੋਈ ਸ਼ੱਕ ਨਹੀਂ ਕਿ ਏ ਆਈ, ਕਿਉਂਕਿ ਅਸੀਂ ਸੁਣਦੇ ਹਾਂ ਏ ਆਈ ਆਵਾਜ਼ ਕੱਢ ਲੈਂਦਾ ਹੈ, ਏ ਆਈ ਆਹ ਕਰ ਲੈਂਦਾ ਹੈ, ਏ ਆਈ ਤੁਹਾਡੀ ਜਿਹੜੀ ਸਕ੍ਰਿਪਟ ਹੈ ਉਸ ਨੂੰ ਚੇਂਜ ਕਰ ਦਿੰਦਾ ਹੈ, ਏ ਆਈ ਬਹੁਤ ਸਾਰੇ ਕੰਮ ਕਰ ਲੈਂਦਾ ਹੈ, ਰੋਜ਼ਗਾਰ ਨੂੰ ਖਾ ਜਾਏਗਾ। ਬਹੁਤ ਸਾਰੀਆਂ ਸ਼ੰਕਾਵਾਂ ਨੇ, ਸ਼ੰਕਾਵਾਂ ਦਾ ਨਿਰਾਧਾਰਨ ਕਰਨਾ ਤੇ ਸਾਡੇ ਪ੍ਰੋਗਰਾਮ ਨੂੰ ਅੰਤ ਤੱਕ ਦੇਖਣਾ ਹੈ। ਡਾਕਟਰ ਸਾਹਿਬ, ਤੁਹਾਡੇ ਤੋਂ ਸ਼ੁਰੂਆਤ ਕਰਾਂਗਾ। ਪਹਿਲੇ ਤਾਂ ਸਾਨੂੰ ਇਹ ਦੱਸੋ ਵੀ what is A I, A I ਹੈ ਕੀ ਚੀਜ਼?
ਜਿੱਦਾਂ ਤੇ ਨਾਮ ਤੋਂ ਹੀ ਹੈ Artificalintelligence, ਜਿੱਦਾਂ ਆਦਮੀ ਹੈ ਬਹੁਤ ਇੰਟੈਲੀਜੈਂਟ ਹੈ, ਅਸੀਂ ਸਾਰੀਆਂ ਚੀਜ਼ਾਂ ਸਿੱਖ ਲੈਂਦੇ ਹਾਂ ਦੇਖ ਕੇ, ਸਮਝ ਕੇ, ਆਪਣੇ ਇਨਵਾਇਰਮੈਂਟ ਤੋਂ ਸਮਝ ਲੈਂਦੇ ਹਾਂ।
ਜੀ।
ਅਤੇ ਹਮੇਸ਼ਾ ਤੋਂ ਹੀ ਆਦਮੀ ਦਾ ਇਹ ਰਿਹਾ ਕਿ ਅਸੀਂ ਜਿਹੜੇ ਕੰਪਿਊਟਰਸ ਹੈ, ਕੰਪਿਊਟਰਸ ਨੂੰ ਵੀ ਕਿੱਦਾਂ ਇੰਟੈਲੀਜੈਂਟ ਬਣਾ ਸਕਦੇ ਹਾਂ ਤਾਂ ਕਿ ਜਿਹੜੀਆਂ ਚੀਜ਼ਾਂ ਮੁਸ਼ਕਿਲ ਹੈਗੀਆਂ, ਜਿਹੜੀਆਂ ਰੈਪੀਟੇਟਿਵ ਹੈਗੀਆਂ, ਜੇ ਜਿਹੜੇ ਕਿਸੇ ਕੰਮ 'ਚ ਅਸੀਂ ਐਫੀਸ਼ੀਐਂਸੀ ਲਿਆਉਣੀ ਹੈ, ਕੋਈ ਡਿਸੀਜਨ ਮੇਕਿੰਗ ਹੈ ਜਿੱਥੇ ਹਿਊਮਨ ਬੀਇੰਗ ਚਾਹੀਦਾ ਹੈ, ਹਿਊਮਨ ਬੀਇੰਗ ਦੀ ਐਬਸੈਂਸ 'ਚ ਵੀ ਆਪਾਂ ਕਿਆ ਕੰਮ ਕਰ ਸਕਦੇ ਹਾਂ, ਕਿਆ ਕੰਪਿਊਟਰ ਸਾਰੇ ਉਹ ਐਸੇ ਕੰਮ ਕਰ ਸਕਦਾ ਜਿਸ ਤਰ੍ਹਾਂ ਜਿਹੜਾ ਇੱਕ ਆਮ ਆਦਮੀ ਕਰ ਸਕਦਾ ਉਸੀ ਐਫੀਸ਼ੀਐਂਸੀ ਦੇ ਨਾਲ, ਉਨੀ ਐਕਿਊਰੇਸੀ ਦੇ ਨਾਲ, ਤਾਂ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਕੰਮ ਕਰ ਸਕੀਏ।
ਜੀ,
ਔਰ ਜਿੱਥੇ ਕਈ ਐਕਸਪਰਟ ਦੀ ਜ਼ਰੂਰਤ ਹੈ, ਜਿੱਥੇ ਐਕਸਪਰਟ ਘੱਟ ਹੈਗੇ ਆ, ਉੱਥੇ ਅਸੀਂ ਐਸੇ ਕੰਪਿਊਟਰ ਲਗਾਈਏ।
ਜੀ,
ਜਿੱਦਾਂ ਬਹੁਤ ਸਾਰੀਆਂ ਐਸੀ ਸਰਵਿਸਿਜ਼ ਹੈ, ਹੈਲਥ ਕੇਅਰ ਹੈ, ਜਿੱਥੇ ਕੋਈ ਇੱਕ ਖਾਸ ਡੋਮੇਨ ਦਾ ਕੋਈ ਐਕਸਪਰਟ ਅਵੇਲੇਬਲ ਜਾਂ ਘੱਟ ਹੈਗੇ ਆ, ਉਹਨਾਂ ਦੀਆਂ ਸਰਵਿਸਿਜ਼ ਆਪਾਂ ਯੂਟੀਲਾਈਜ਼ ਕਰ ਸਕਦੇ ਹਾਂ। ਸੋ ਇਨ ਬਰੀਫ ਇਹ ਕਿਹਾ ਜਾ ਸਕਦਾ ਹੈ ਕਿ Artificalintelligence ਇੱਕ ਜ਼ਰੀਆ ਹੈ ਜਿਹਦੇ ਕਰਕੇ ਜਿਹੜੇ ਕੰਪਿਊਟਰਸ ਹੈ ਉਹ ਆਦਮੀ ਵਾਂਗਣ ਕੰਮ ਕਰ ਸਕਦੇ ਹੈ, ਉਨ ਉਹਨਾਂ ਤੋਂ ਬੈਟਰ ਕੰਮ ਕਰ ਸਕਦੇ ਐਕਿਊਰੇਸੀ ਦੇ ਨਾਲ ਅਤੇ ਬਹੁਤ ਜਲਦੀ ਕੰਮ ਕਰ ਸਕਦੇ ਆ, ਤਾਂ ਕਿ ਇੱਕ ਲਾਈਫ ਜਿਹੜੀ ਹੈਗੀ ਹੈ, ਹਰ ਇੱਕ ਆਪਣੀ ਲਾਈਫ ਵਿੱਚ ਜੋ ਜੋ ਵੀ ਐਕਟੀਵਿਟੀਜ਼ ਹੈਗੀਆਂ ਉਹਦੇ ਵਿੱਚ ਫਾਇਦਾ ਹੋ ਸਕੇ।
ਹਾਂ ਬਿਲਕੁਲ, ਇਹ ਤੁਸੀਂ ਬਹੁਤ ਕਿਹਾ ਵੀ ਕੰਪਿਊਟਰ ਦੇ ਜਿਹੜੇ ਐਡਵਾਂਸ ਫੰਕਸ਼ਨਸ ਜਿਹੜੇ ਆ ਉਹ ਇਹ ਆਪਰੇਟ ਕਰ ਸਕਦਾ ਕਰ ਸਕਦਾ। ਕੀ ਡਿਫਰ ਸਮਝਦੇ ਹੋ, ਕਿਸ ਤਰ੍ਹਾਂ ਦੇ ਐਡਵਾਂਸ ਫੰਕਸ਼ਨਸ ਜਿਹੜੇ ਕੰਪਿਊਟਰ 'ਚ ਨਹੀਂ ਸੀ ਹੁਣ ਏ ਆਈ ਨਾਲ ਕਰ ਲੈਂਦੇ ਆਪਾਂ?
ਸਰ, ਐਡਵਾਂਸਡ ਫੰਕਸ਼ਨ ਜੇ ਆਪਾਂ ਏ ਆਈ ਦੀ ਗੱਲ ਕੀ ਕਰੀਏ ਤਾਂ ਉਹ ਹਿਊਮਨਸ ਨੂੰ ਹੀ ਨਕਲ ਕਰਨ ਦੀ ਕੋਸ਼ਿਸ਼ ਕਰ ਰਿਹਾ। ਸਾਡੀ ਇੰਟੈਲੀਜੈਂਸ ਅਸੀਂ ਕੰਪਿਊਟਰ ਨੂੰ ਸਿਖਾ ਰਹੇ ਹਾਂ ਤੇ ਇੱਕ ਤਰ੍ਹਾਂ ਅਸੀਂ ਹੀ ਕੰਪਿਊਟਰ ਨੂੰ ਟੈਕਨੋਲੋਜੀ ਯੂਜ਼ ਕਰਕੇ ਅਸੀਂ ਉਹਨੂੰ ਮਸ਼ੀਨ ਨੂੰ ਇੰਨਾ ਟ੍ਰੇਨ ਕਰ ਰਹੇ ਹਾਂ ਕਿ ਉਹ ਏ ਆਈ ਦੇ ਜ਼ਰੀਏ ਸਾਰੇ ਕੰਮ ਕਰ ਸਕਦਾ ਹੈ।
ਜੀ,
ਤੇ ਉਹਦੇ ਲਈ ਸਾਨੂੰ ਚਾਹੀਦਾ ਹੈ ਡੇਟਾ।
ਜੀ ਬਿਲਕੁਲ।
ਤੇ ਜੇ ਸਾਡੇ ਕੋਲ ਕਿਸੇ ਵੀ ਚੀਜ਼ ਦਾ ਡੇਟਾ ਹੈ, ਅਸੀਂ ਮਸ਼ੀਨ ਨੂੰ ਉਹ ਸਿਖਾ ਸਕਦੇ ਹਾਂ ਜਿਹੜੇ ਕਿ ਐਕਸਪਰਟਸ ਕਰਦੇ ਹੈ, ਤੇ ਉਹਨਾਂ ਦੀ ਐਬਸੈਂਸ 'ਚ ਮਸ਼ੀਨ ਉਹੀ ਚੀਜ਼ ਕਰ ਪਾਏਗੀ ਜਿਹੜੇ ਕਿ ਐਕਸਪਰਟਸ ਉਨੀ ਐਕਿਊਰੇਸੀ ਨਾਲ ਕਰ ਸਕਦੇ ਹੈ।
ਕਰ ਸਕਦੇ
ਤੇ ਅੱਜ ਕੱਲ੍ਹ ਜਿੱਦਾਂ ਸਰ ਨੇ ਕਿਹਾ ਕਿ ਜਿੱਦਾਂ ਹੈਲਥ ਕੇਅਰ ਡੋਮੇਨ ਹੈ, ਠੀਕ ਹੈ, ਤੇ ਹੈਲਥ ਕੇਅਰ ਡੋਮੇਨ 'ਚ ਅਸੀਂ ਬਾਹਰ ਬੈਠੇ ਐਕਸਪਰਟ ਤੋਂ ਡੇਟਾ ਜਾਂ ਨੌਲੇਜ ਲੈ ਕੇ ਮਸ਼ੀਨ ਨੂੰ ਸਿਖਾ ਸਕਦੇ ਹਾਂ।
ਜੀ,
ਤੇ ਹੁਣ ਐਜ਼ ਅ ਯੂਜ਼ਰ, ਇੱਕ ਨਾਰਮਲ ਇਨਸਾਨ ਜਦੋਂ ਉਸ ਐਪ ਨੂੰ ਯੂਜ਼ ਕਰੇਗਾ ਤਾਂ ਉਹਨੂੰ ਮਸ਼ੀਨ ਉਹ ਚੀਜ਼ ਜਿਹੜੀ ਦੂਰ ਬੈਠੇ ਐਕਸਪਰਟ ਨੇ ਕਰਨੀ ਸੀ, ਉਹ ਉਹਨੂੰ ਬੈਠੇ ਬੈਠੇ ਉਸ ਚੀਜ਼ ਦੀ ਸਿੰਪਟਮ ਦੱਸ ਦੇਗਾ ਕਿ ਤੁਹਾਨੂੰ ਇਹ ਪ੍ਰੋਬਲਮ ਹੈ ਜਾਂ ਇਹ ਨਹੀਂ ਹੈ। ਜਾਂ ਆਪਾਂ ਜੇ ਗੱਲ ਕਰੀਏ ਜੇ ਖੇਤੀਬਾੜੀ 'ਚ, ਜਿੱਦਾਂ ਪੰਜਾਬ ਇੱਕ ਐਗਰੀਕਲਚਰਲ ਸਟੇਟ ਹੈ, ਤਾਂ ਕਿਸਾਨਾਂ ਨੂੰ ਦੱਸਣ ਲਈ ਕਿ ਕੀ ਮੌਸਮ ਦੀ ਭਵਿੱਖਬਾਣੀ ਦੀ ਗੱਲ ਹੋਈ ਜਾਂ ਕਿੰਨਾ ਕੀਟਨਾਸ਼ਕ ਯੂਜ਼ ਹੋਣਾ ਚਾਹੀਦਾ ਹੈ ਜਾਂ ਕਿੰਨਾ ਪਾਣੀ ਯੂਜ਼ ਹੋਣਾ ਚਾਹੀਦਾ ਹੈ, ਤੇ ਆਪਾਂ ਉਹ ਮਸ਼ੀਨ ਨੂੰ ਇੰਨਾ ਟ੍ਰੇਨ ਕਰ ਦਿੱਤਾ ਹੈ ਕਿ ਉਹ ਹੁਣ ਤੁਹਾਡੇ ਕੰਡੀਸ਼ਨਸ, ਤੁਹਾਡੇ ਖੇਤੀ ਜਿਹੜੀ ਤੁਸੀਂ ਕਰ ਰਹੇ ਹੋ, ਕਿਹੜੀ ਫਸਲ ਉਗਾ ਰਹੇ ਹੋ, ਉਹਦੇ ਹਿਸਾਬ ਨਾਲ ਤੁਹਾਨੂੰ ਦੱਸੇਗਾ ਕਿ ਇਹ ਤੁਹਾਡੇ ਲਈ ਅੱਛਾ ਹੈ ਜਾਂ ਇਸ ਮੌਸਮ 'ਚ ਤੁਹਾਨੂੰ ਇਹ ਫਸਲ ਉਗਾਉਣੀ ਚਾਹੀਦੀ ਹੈ।
ਜੀ।
ਤੇ ਅਸੀਂ ਹੀ ਮਤਲਬ ਮਸ਼ੀਨ ਨੂੰ ਇੰਨਾ ਲਾਇਕ ਬਣਾਇਆ ਹੈ ਕਿ ਉਹ ਇੰਨੀ ਐਕਿਊਰੇਸੀ ਤੇ ਇੰਨੇ ਘੱਟ ਟਾਈਮ 'ਚ ਹੁਣ ਸਾਡੀ ਜਗ੍ਹਾ ਲੈ ਪਏ ਏ ਆਈ ਦੇ ਥਰੂ।
ਮੈਂ ਤਾਂ ਪਹਿਲਾਂ ਸ਼ੁਰੂਆਤ ਹੀ ਕੀਤੀ ਹੈ ਵੀ ਜੋ ਪ੍ਰਮਾਤਮਾ ਨੇ ਇਨਸਾਨ ਨੂੰ ਬਣਾਇਆ ਹੈ, ਉਹੋ ਜਿਹਾ ਕੋਈ ਨਹੀਂ ਬਣਾ ਸਕਿਆ, ਲੇਕਿਨ ਪਰ ਹੁਣ ਇਨਸਾਨ ਜਿਹੜਾ ਹੈ ਆਪਣੇ ਤੋਂ ਵੀ ਇੰਟੈਲੀਜੈਂਟ ਸਮਝ ਸਕਦੇ ਵੀ ਤੁਸੀਂ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਅਸੀਂ ਹੀ ਬਣਾ ਰਹੇ ਹਾਂ ਨਾ।
ਅਸੀਂ ਉਹਨੂੰ ਇੰਨਾ ਇੰਟੈਲੀਜੈਂਟ ਬਣਾ ਰਹੇ ਹਾਂ।
ਲੇਕਿਨ ਇਹ ਹੈ ਵੀ ਜਿੱਥੇ ਇੱਕ ਦਿਮਾਗ ਚੱਲਦਾ ਇਨਸਾਨ ਦਾ, ਉਸ ਦੇ ਵਿੱਚ ਕਈ ਦਿਮਾਗ ਆ ਜਾਣਗੇ।
ਐਗਜ਼ੈਕਟ,
ਜੇ ਮੈਂ ਤੁਹਾਡੇ ਨਾਲ ਗੱਲ ਕਰਾਂ, ਇਹਨਾਂ ਨੇ ਇੱਕ ਕਿਹਾ ਜੀ ਹੈਲਥ ਕੇਅਰ ਦੀ ਗੱਲ ਕੀਤੀ ਵੀ ਏ ਆਈ ਤੋਂ ਹੈਲਥ ਕੇਅਰ ਲੈ ਲੈਂਦੇ ਹਾਂ।
ਯੈਸ, ਹਾਂ।
ਸਪੋਜ਼ ਕਰੋ ਕਿਸੇ ਨੇ ਆਪਣੀ ਡਾਇਗਨੋਸ ਲਿਖ ਕੇ ਉਹਦੇ ਉੱਤੇ ਪਾ ਦਿੱਤੀ ਵੀ ਆਹ ਹੈਗੀ ਹੈ, ਇਸ ਤਰ੍ਹਾਂ ਦੀ ਚੀਜ਼ ਹੈਗੀ ਹੈ, ਉਹ ਉਹਦਾ ਦੱਸੇਗਾ ਵੀ ਤੁਹਾਨੂੰ ਆਹ ਪ੍ਰੋਬਲਮ ਹੋ ਗਈ ਹੈ। ਕਈ ਡਾਕਟਰਾਂ ਦੀ ਰਾਏ ਹੋਏਗੀ ਉਸ ਦੇ ਵਿੱਚ, ਕਿਉਂਕਿ ਬਹੁਤ ਸਾਰੇ ਪਾਏ ਹੋਣਗੇ ਉਹਦੇ ਵਿੱਚ। ਜਿਸ ਤਰ੍ਹਾਂ ਇਹਨਾਂ ਨੇ ਕਿਹਾ ਵੀ ਉਹਦੇ ਵਿੱਚ ਅਸੀਂ ਉਹਨੂੰ ਇੰਨਾ ਟ੍ਰੇਨਡ ਕਰ ਦਿੱਤਾ ਹੈ ਵੀ ਤੁਹਾਡੀ ਉਹ ਬਿਮਾਰੀ ਤੱਕ ਦੱਸ ਦੇਗਾ।
ਇਹਨੂੰ ਮੈਂ ਇੱਕ ਤੁਹਾਡੇ ਕੁਐਸਚਨ ਥੋੜ੍ਹਾ ਜਿਹਾ ਹਟ ਕੇ ਕਰਦਾ, ਇੱਕ ਬੜੀ ਸਿੰਪਲ ਜਿਹੀ ਐਗਜ਼ਾਮਪਲ ਲਈ ਦੀ ਹੈ।
ਜੀ
ਜਿੱਦਾਂ ਹੁਣ ਹੈਲਥ ਕੇਅਰ ਦੀ ਉਹ ਗੱਲ ਕਰੀਏ, ਜਿੱਦਾਂ M R I, C T scan ਹੁੰਦੇ ਆ, ਤੇ M R I, C T scan read ਕਰਨ ਲਈ, ਉਹਨੂੰ ਐਨਾਲਾਈਜ਼ ਕਰਨ ਲਈ ਬਹੁਤ ਜ਼ਿਆਦਾ ਐਕਸਪਰਟਸ ਨਹੀਂ ਹੈ, ਅਗਰ ਤੁਸੀਂ ਕੰਟਰੀ ਦਾ ਪੋਪੂਲੇਸ਼ਨ ਸਾਈਜ਼ ਦੇਖੋ।
ਬਿਲਕੁਲ। ਜੀ ਜੀ
ਤੇ ਅਸੀਂ ਮਸ਼ੀਨ ਨੂੰ ਇੱਦਾਂ ਟ੍ਰੇਨ ਕਰ ਸਕਦੇ ਹਾਂ ਕਿ ਜਦੋਂ ਸੀ ਟੀ ਸਕੈਨ ਔਰ M R I image record ਹੋ ਗਈ, ਉਹਦੇ 'ਚ ਕੀ ਇਸ਼ੂਜ਼ ਹੈਗੇ, ਕੀ ਉਹ ਨਾਰਮਲ ਹੈ, ਕੀ ਉਹ ਐਬਨੋਰਮਲ ਹੈ, ਅਗਰ ਐਬਨੋਰਮਲ ਹੈ ਤਾਂ ਕੀ ਪ੍ਰੋਬਲਮ ਹੈ।
ਜੀ। ਜੀ।
ਇਹ ਸਾਰਾ ਦਾ ਸਾਰਾ ਸਿਸਟਮ ਅਸੀਂ ਕੰਪਿਊਟਰ ਨੂੰ, ਮਸ਼ੀਨ ਨੂੰ ਟ੍ਰੇਨ ਕਰ ਦਾਂਗੇ, ਉਹਨੇ ਇਮੇਜ ਤੋਂ ਹੀ ਆਪੇ ਰੀਡ ਕਰਕੇ ਦੱਸ ਦੇਣਾ ਕਿ ਤੁਹਾਨੂੰ ਕੀ ਪ੍ਰੋਬਲਮ ਹੈ, ਤਾਂ ਕਿ ਜਿਹੜੀ ਐਕਸਪਰਟ ਦੀ ਨੌਲੇਜ ਹੈ, ਜਿਹੜੇ ਰਿਮੋਟ ਏਰੀਆਜ਼ ਹੈ ਜਿਹਦੇ ਵਿੱਚ ਐਕਸਪਰਟਸ ਅਵੇਲੇਬਲ ਨਹੀਂ ਹੈ, ਤੇ ਉੱਥੇ ਤੱਕ ਵੀ, ਹਰ ਇੱਕ ਕਾਮਨ ਆਦਮੀ ਤੱਕ ਵੀ ਇਸ ਚੀਜ਼ ਦਾ ਫਾਇਦਾ ਪਹੁੰਚ ਸਕੇ।
ਜੀ ਜੀ ਕੀ ਬਾਤ ਹੈ। ਹਾਂ, ਅਸੀਂ ਸੁਣਦੇ ਹੁੰਦੇ ਸੀ ਦੋਸਤੋ ਵੀ ਜਦੋਂ ਅਸੀਂ ਪਹਿਲੇ ਪਹਿਲੇ Doordarshan ਆਉਂਦੇ ਸੀ ਤਾਂ ਬਹੁਤ ਸਾਰੇ ਵੀਓ ਕਰਨੇ, ਐਂਕਰਿੰਗ ਤਾਂ ਅੱਜ ਤੱਕ ਕਰ ਰਹੇ ਹਾਂ, ਲੇਕਿਨ ਹੁਣ ਕਹਿੰਦੇ ਨੇ ਵੀ ਏ ਆਈ ਦੇ ਵਿੱਚ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਵੀ ਹੈਲਥ ਦੀ ਗੱਲ ਦੱਸੀ ਹੈ ਵੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਏਗਾ, ਇਸ ਤਰ੍ਹਾਂ ਕਿਹਾ ਜਾ ਰਿਹਾ ਹੈ ਵੀ ਹੁਣ ਕਰਨ ਦੀ ਲੋੜ ਨਹੀਂ ਹੈ, ਐਂਕਰ ਕ੍ਰੀਏਟ ਕਰ ਦੇਗੀ, ਤੁਸੀਂ ਸਿਰਫ ਆਪਣੇ ਜਿਹੜੀ ਹੈ ਸਕ੍ਰਿਪਟ ਲਿਖ ਕੇ ਦੇਣੀ ਹੈ, ਉਹ ਨਾ ਕੇਵਲ ਐਂਕਰ ਦੇ ਦੇਗੀ ਬਲਕਿ ਜਿਹੜਾ ਤੁਹਾਡੇ ਸ਼ਾਰਟਸ ਭੇਜੇ ਨੇ ਉਹਨਾਂ ਦੇ ਉੱਤੇ ਵੀਓ ਤੱਕ ਕੇ ਵੀਓ ਤੱਕ ਵੀ ਕਰ ਦੇਗੀ। ਇਹਦੇ ਨਾਲ ਇੱਕ ਸ਼ੰਕਾ ਹੋਰ ਆ ਗਈ ਮੈਡਮ, ਹਾਲਾਂਕਿ ਮੈਂ ਦੋਨਾਂ ਦੀ ਰਾਏ ਲਾਂਗਾ, ਇੱਕ ਸ਼ੰਕਾ ਹੋਰ ਆ ਗਈ ਵੀ ਜੇ ਇਸ ਤਰ੍ਹਾਂ ਦੇ ਕੰਮ, ਦੇਖੋ ਡਾਕਟਰਾਂ ਦੇ ਕੰਮ ਤੁਹਾਡਾ ਏ ਆਈ ਕਰਨ ਲੱਗ ਪਿਆ, ਮੈਂ ਇਹ ਸੀਟੀ ਸਕੈਨ ਕਰਾ ਕੇ ਆਇਆ ਜਾਂ ਐਮ ਆਰ ਆਈ ਕਰਾ ਕੇ ਆਇਆ, ਮੈਂ ਉਹਦੇ 'ਚ ਅਪਲੋਡ ਕੀਤੀ, ਮੇਰੇ ਕੋਲ ਆ ਗਿਆ ਵੀ ਤੈਨੂੰ ਆਹ ਪ੍ਰੋਬਲਮ ਹੈ, ਠੀਕ ਹੈ, ਮੇਰਾ ਟ੍ਰੀਟਮੈਂਟ ਕਰਾਉਣ ਲਈ ਫਿਰ ਡਾਕਟਰ ਕੋਲ ਜਾਣਾ ਹੀ ਪਏਗਾ ਜੇ ਅਗਰ ਕੋਈ ਪ੍ਰੋਬਲਮ ਹੈ। ਇਸੇ ਤਰ੍ਹਾਂ ਉਹ ਚੀਜ਼ ਅਲੱਗ ਆ ਗਈ ਵੀ ਟ੍ਰੀਟਮੈਂਟ ਤਾਂ ਫੇਰ ਹੀ ਡਾਕਟਰ ਕਰਨਗੇ, ਮੈਂ ਘਰ ਟ੍ਰੀਟਮੈਂਟ ਨਹੀਂ ਕਰਨ ਲੱਗਾ। ਲੇਕਿਨ ਪਿੱਛੇ ਜੇ ਇੱਕ ਬੰਦੇ ਨੇ ਉਹ ਏ ਆਈ ਦੇਖ ਕੇ ਆਪਣਾ ਖੁਦ ਦਾ ਆਪਰੇਸ਼ਨ ਕਰਨ ਦੀ ਕੋਸ਼ਿਸ਼ ਕੀਤੀ ਵੀ ਸੀਗੀ, ਤੁਸੀਂ ਵੀ ਪੜ੍ਹੀ ਹੋਣੀ ਨਿਊਜ਼, ਉਹ ਹਾਲਾਂਕਿ ਨੁਕਸਾਨ ਹੀ ਹੋਇਆ, ਉਹ ਚੀਜ਼ ਹੋ ਹੋ ਨਹੀਂ ਪਾਈ, ਉਹ ਹੋ ਵੀ ਨਹੀਂ ਪਾਏਗੀ।
ਹੂੰ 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 ਹੂੰ
ਲੇਕਿਨ ਸਾਡੀ ਜਿਹੜੀ ਸਾਡੀ ਜੌਬ ਖਤਰੇ 'ਚ ਹੈ। ਮੈਂ ਇਹ ਸਮਝਦਾ ਵੀ ਐਂਕਰ ਜਿਹੜੇ ਆ ਕ੍ਰੀਏਟ ਹੋ ਗਏ, ਏ ਆਈ ਨੇ ਕ੍ਰੀਏਟ ਕਰ ਦਿੱਤੇ, ਵੀਓ ਵਾਲੇ ਸਾਡੇ ਆਰਟਿਸਟ ਜਿਹੜੇ ਆ ਖਤਮ ਹੋ ਰਹੇ ਆ ਕਿਉਂਕਿ ਵੀਓ ਜਿਹੜੀ ਉਹਨਾਂ ਨੇ ਕਰ ਦਿੱਤੀ ਹੈ। ਖਾਸ ਕਰਕੇ ਜਦੋਂ ਫਿਲਮਾਂ ਦੀ ਡਬਿੰਗ ਹੁੰਦੀ ਆ, ਮੇਰੀ ਆਵਾਜ਼ ਜਿਹੜੀ ਆ ਉਹ ਏ ਆਈ ਕੱਢ ਰਿਹਾ ਹੈ। ਅੱਜ ਜਿਹੜੇ ਵੱਡੇ ਵੱਡੇ ਆਰਟਿਸਟ ਨੇ, ਜਿਸ ਤਰ੍ਹਾਂ ਅਮਿਤਾਭ ਬੱਚਨ ਜਾਂ ਹੋਰ ਜਿਹੜੇ ਵੀ ਫਿਲਮ ਸਟਾਰ ਨੇ, ਉਹਨਾਂ ਦੀ ਜਦੋਂ ਆਪਾਂ ਵੀਓ ਕਰਨੀ ਹੈ ਤਾਂ ਉਹ ਏ ਆਈ ਕਰੇਗਾ, ਤੇ ਫਿਰ ਜਿਹੜੀ ਉਹਨਾਂ ਦੀ ਵੀਓ ਕਰਦੇ ਨੇ, ਡਬਿੰਗ ਵੇਲੇ ਕਰਦੇ ਨੇ, ਉਹ ਤਾਂ ਫਿਰ ਰੁਜ਼ਗਾਰ ਖਤਰੇ 'ਚ ਪੈ ਗਿਆ ਨਾ ਜੀ।
ਸਰ, ਇਹਦੇ 'ਚ ਮੇਰੀ ਇਹ ਰਾਏ ਹੈ ਕਿ ਬਹੁਤ, ਜਿੱਦਾਂ ਤੁਸੀਂ ਕਿਹਾ ਕਿ ਹਰ ਡੋਮੇਨ 'ਚ ਅੱਜਕੱਲ੍ਹ ਏ ਆਈ ਆ ਹੀ ਗਿਆ ਕਿ ਉਹਦੇ 'ਚ ਇਨਸਾਨ ਦੀ ਹੁਣ ਜ਼ਰੂਰਤ ਲੱਗ ਰਿਹਾ ਕਿ ਨਹੀਂ ਪਏਗੀ, ਬਟ ਮੇਰੇ ਹਿਸਾਬ ਨਾਲ ਏ ਆਈ ਤੇ ਇਨਸਾਨ ਦਾ ਕੰਮ ਉਹ ਪੈਰਲਲੀ, ਮਤਲਬ ਐਜ਼ ਅ ਕੰਪੈਨੀਅਨ ਉਹਨਾਂ ਨੂੰ ਚੱਲਣਾ ਚਾਹੀਦਾ ਹੈ, ਕਿਉਂਕਿ ਅਸੀਂ ਜੇ ਏ ਆਈ ਨੂੰ ਯੂਜ਼ ਕਰ ਵੀ ਰਹੇ ਹਾਂ, ਮੰਨ ਲਓ ਜਿੱਦਾਂ ਤੁਸੀਂ ਹੈਲਥ ਕੇਅਰ ਦੀ ਗੱਲ ਕਰੀ, ਉਹਨੇ ਤੁਹਾਨੂੰ ਦੱਸਤਾ ਕਿ ਇਹ ਪ੍ਰੋਬਲਮ ਹੈ ਤੇ ਡਾਕਟਰ ਦੀ ਸਟਿਲ ਤੁਹਾਨੂੰ ਰਾਏ ਉਸ ਤੋਂ ਬਾਅਦ ਲੈਣੀ ਪਏਗੀ। ਤੇ ਏ ਆਈ ਕੀ ਕਰ ਰਿਹਾ? ਸਾਡਾ ਕੰਮ ਆਸਾਨ ਕਰ ਰਿਹਾ।
ਜੀ
ਜਿਹੜਾ ਦੂਰ ਬੈਠਾ ਡਾਕਟਰ ਹੈ, ਅੱਜਕੱਲ ਜਿਹੜੀਆਂ ਐਪਸ ਨੇ, ਜਦੋਂ ਏ ਆਈ ਦੇ ਥਰੂ ਤੁਹਾਨੂੰ ਦੱਸ ਵੀ ਰਹੀਆਂ ਕੁਝ, ਤਾਂ ਦੂਰ ਬੈਠੇ ਐਕਸਪਰਟਸ ਨੂੰ ਵੀ ਉਸੇ ਐਪ 'ਚ ਕਨੈਕਟ ਵੀ ਕਰ ਰਹੀਆਂ। ਤੇ ਜਿੱਦਾਂ ਡਬਿੰਗ ਹੋ ਗਈ ਜਾਂ ਹੋਰ ਐਂਕਰਿੰਗ ਵਾਲੀ ਜਿਹੜੀ ਤੁਸੀਂ ਚੀਜ਼ ਕਹੀ, ਉਹ ਏ ਆਈ ਕਰ ਜ਼ਰੂਰ ਸਕਦਾ ਹੈ, ਪਰ ਸਟਿਲ ਐਰਰ, ਐਦਾਂ ਨਹੀਂ ਹੈ ਕਿ ਉਹਦੇ 'ਚ ਐਰਰ ਦਾ ਚਾਂਸ ਨਹੀਂ ਹੈ। ਤੇ ਹਿਊ ਮਨੁੱਖ ਦੀ ਜ਼ਰੂਰਤ ਹਮੇਸ਼ਾ ਉਹਦੇ 'ਚ ਰਹੇਗੀ, because ਉਸ ਚੀਜ਼ ਨੂੰ ਇੱਕ ਚੈੱਕ ਰੱਖਣਾ, ਕਿਉਂਕਿ ਜੇ ਜੋ ਅਸੀਂ ਸੋਚ ਸਕਦੇ ਹਾਂ ਉਹ ਉਹਨੂੰ ਨਾਲ ਨਾਲ ਚਲਾਉਣ ਲਈ ਸਾਨੂੰ ਵੀ ਇੰਟਰਫੇਅਰ ਵਿੱਚ ਕਰਨਾ ਪਏਗਾ ਕਿ ਜੇ ਜਿਹੜਾ ਵੀ ਕੰਮ ਏ ਆਈ ਕਰ ਰਿਹਾ ਉਹ ਠੀਕ ਕਰ ਰਿਹਾ ਕਿ ਨਹੀਂ। ਤੇ ਇਸ ਤੋਂ ਇਲਾਵਾ ਜੇ ਅਸੀਂ ਦੇਖੀਏ ਤੇ ਏ ਆਈ ਨੇ ਬਹੁਤ ਜ਼ਿਆਦਾ ਜੌਬਸ ਵੀ ਕ੍ਰੀਏਟ ਕਰ ਦਿੱਤੀਆਂ ਨੇ।
ਜੀ
ਜਿੱਦਾਂ ਅੱਜਕੱਲ ਇੰਜੀਨੀਅਰਸ ਲਈ ਮਾਰਕੀਟ 'ਚ ਜਿਹੜੀਆਂ ਜੌਬਸ ਹੈ, ਜਿੱਦਾਂ ਕੰਪਨੀਆਂ ਵੀ ਹੁਣ I T sector ਦੀ ਵੀ ਆਪਾਂ ਗੱਲ ਕਰੀਏ ਜਾਂ ਕੋਈ ਵੀ ਸੈਕਟਰ ਦੀ, ਸਭ 'ਚ ਏ ਆਈ ਆ ਗਿਆ ਹੈ। ਤੇ ਏ ਆਈ ਦੇ ਰਿਲੇਟਡ ਹੁਣ ਜੌਬਸ ਵੀ ਸਪੈਸ਼ਲੀ ਕ੍ਰੀਏਟ ਹੋ ਰਹੀਆਂ, ਜਿੱਦਾਂ ਡੇਟਾ ਐਨਾਲਿਸਟ ਹੋ ਗਿਆ, ਡੇਟਾ ਸਾਇੰਟਿਸਟ ਹੋ ਗਿਆ, ਤਾਂ ਉਹਨਾਂ ਦਾ ਕੰਮ ਹੀ ਇਹੀ ਹੈ ਕਿ ਏ ਆਈ ਦੇ ਨਾਲ ਨਾਲ ਆਪਣਾ ਜਿਹੜਾ ਉਹ ਇੰਟੈਲੀਜੈਂਸ ਹੈ ਉਹ Artificalintelligence ਦੇ ਨਾਲ ਯੂਜ਼ ਕਰਕੇ ਕਿੱਦਾਂ ਉਸ ਚੀਜ਼ ਨੂੰ ਹੋਰ ਵਧੀਆ ਕਰ ਸਕੀਏ।
ਵਧੀਆ। ਡਾਕਟਰ ਸਾਹਿਬ, ਇਹੀ ਰਾਏ ਮੈਂ ਤੁਹਾਡੇ ਕੋਲ ਨਾਲ, ਕਿਉਂਕਿ ਸਾਡਾ ਮੁਲਕ ਜਿਹੜਾ ਹੈ ਨਾ ਜੀ, ਸਾਡਾ ਦੇਸ਼ ਹੈ, ਵੈਸੇ ਹੀ ਆਬਾਦੀ ਵਜੋਂ ਅਸੀਂ ਨੰਬਰ ਵਨ ਹੈਗੇ ਆ। ਆਉਣ ਵਾਲੇ ਸਮੇਂ 'ਚ ਬੇਰੁਜ਼ਗਾਰੀ ਸਮੱਸਿਆ ਇੱਥੇ ਬਹੁਤ ਵੱਡੀ ਹੈ, ਆਉਣ ਵਾਲੇ ਸਮੇਂ 'ਚ ਇਹ ਵੱਧ ਸਕਦੀ ਹੈ, ਜਾਂ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਵੀ ਨਹੀਂ, ਰੁਜ਼ਗਾਰ ਦੀ ਸਮੱਸਿਆ ਜੇ ਅਗਰ ਤੁਸੀਂ ਪੜ੍ਹੇ ਲਿਖੇ ਹੋ, ਇੰਜੀਨੀਅਰ ਹੈਗੇ ਹੋ, ਤਾਂ ਕਿਤੇ ਨਾ ਕਿਤੇ ਹੱਲ ਵੀ ਹੋ ਸਕਦੀ ਹੈ।
ਦੇਖੋ, ਜਦੋਂ ਨਵੀਂ ਟੈਕਨੋਲੋਜੀ ਆਉਂਦੀ ਹੈ, ਬਹੁਤ ਵਾਰ ਲੱਗਦਾ ਕਿ ਇਹਦੇ ਨਾਲ ਜੌਬ ਨੂੰ ਖਤਰਾ ਪਏਗਾ।
ਜੀ, ਜਦੋਂ ਕੰਪਿਊਟਰ ਆਇਆ ਸੀ ਉਦੋਂ ਵੀ ਇੱਕ ਸੀਗਾ ਦਿਮਾਗ 'ਚ।
ਜਦੋਂ ਕੰ ਜੀ ਜੀ ਜਦੋਂ ਕੰਪਿਊਟਰ ਆਇਆ ਸੀ, ਉਦੋਂ ਵੀ ਇਹੀ ਨੋਸ਼ਨ ਸੀਗੇ, ਉਦੋਂ ਵੀ ਇਹੀ ਡਰ ਪੈਦਾ ਹੋਇਆ ਸੀ।
ਜੀ।
ਪਰ ਇੱਕ ਚੀਜ਼ ਸਮਝਣ ਦੀ ਗੱਲ ਹੈ ਕਿ ਜਦੋਂ ਟੈਕਨੋਲੋਜੀ ਨਵੀਂ ਆਉਂਦੀ ਹੈ ਤੇ ਹੋਰ ਜਿੱਦਾਂ ਡਾਕਟਰ ਸ਼ੇਫਾਲੀ ਨੇ ਵੀ ਕਿਹਾ, ਬਹੁਤ ਜ਼ਿਆਦਾ ਜੌਬ ਓਪਰਚੁਨਿਟੀਜ਼ ਕ੍ਰੀਏਟ ਹੁੰਦੀਆਂ।
ਜੀ।
ਤੁਹਾਡੇ ਜਿਹੜੇ ਕੰਮ ਹੈਗੇ ਆ, ਉਹਦੇ 'ਚ ਐਫੀਸ਼ੀਐਂਸੀ ਆਉਂਦੀ ਹੈ, ਉਹ ਇੱਕ ਸਮੂਥ ਬੈਟਰ ਤਰੀਕੇ ਨਾਲ ਤੁਸੀਂ ਕਰ ਸਕਦੇ ਹੋ। ਬਟ ਇੱਕ ਰਿਕੁਆਇਰਮੈਂਟ ਇਹ ਰਹਿੰਦੀ ਹੈ ਕਿ ਜਦੋਂ ਟੈਕਨੋਲੋਜੀ ਆਉਂਦੀ ਹੈ, ਹਰ ਇੱਕ ਨੂੰ ਉਹ ਟੈਕਨੋਲੋਜੀ ਸਿੱਖਣੀ ਪਏਗੀ, ਆਪਣੇ ਆਪ ਨੂੰ ਅਡੈਪਟ ਕਰਨਾ ਪਏਗਾ, ਇਹ ਸਮਝਣਾ ਪਏਗਾ ਕਿ ਹੁਣ ਸਾਨੂੰ ਵੀ ਜਿਹੜੇ ਮਰਜ਼ੀ ਡੋਮੇਨ 'ਚ ਹੈਗੇ ਹੋ, ਇਹ ਇੱਕ ਇੱਕ ਐਸੀ ਚੀਜ਼ ਹੈ, ਜਿਹੜੇ ਮਰਜ਼ੀ ਏਰੀਆ 'ਚ ਤੁਸੀਂ ਕੰਮ ਕਰ ਰਹੇ ਹੋ।
ਜੀ,
ਜਿੱਦਾਂ ਹੁਣ ਓਵਰ ਦਾ ਟਾਈਮ ਸਾਰਿਆਂ ਨੇ ਕੰਪਿਊਟਰ ਸਿੱਖ ਲਿਆ, ਪਤਾ ਲੱਗ ਗਿਆ ਜੀ ਕੰਪਿਊਟਰ ਅਸੀਂ ਕਿਸੇ ਵੀ ਏਰੀਆ 'ਚ ਕੰਮ ਕਰਦੇ ਹਾਂ, ਚਾਹੇ ਉਹ ਬੈਂਕਿੰਗ ਹੈ, ਚਾਹੇ ਉਹ ਐਗਰੀਕਲਚਰ ਸਾਈਡ ਹੈ, ਤਾਂ ਅਸੀਂ ਕੰਪਿਊਟਰ ਸਿੱਖਣਾ ਹੀ ਸਿੱਖਣਾ।
ਬਿਲਕੁਲ ਬਿਲਕੁਲ।
ਅਤੇ ਇਸ ਲਈ ਏ ਆਈ ਇੱਕ ਐਸਾ ਚੀਜ਼ ਹੈ, ਇਹ ਇਹ ਹਰ ਇੱਕ ਨੂੰ ਸਿੱਖਣਾ ਪਏਗਾ। ਤਦੇ ਜੌਬਸ ਦੀ ਕੋਈ ਕਮੀ ਨਹੀਂ ਹੈ, ਬਟ ਆਪਣੇ ਆਪ ਨੂੰ ਤੁਸੀਂ ਅਪਡੇਟ ਰੱਖਣਾ ਪਏਗਾ ਤਾਂ ਕਿ
ਨਹੀਂ, ਏ ਆਈ ਦਾ ਟਾਰਗੇਟ ਗੋਲ ਕੀ ਹੈ? ਗੋਲ ਕੀ ਹੈ? What is the goal? ਵੀ ਇਹ ਏ ਆਈ ਦਾ ਟਾਰਗੇਟ ਵੀ ਆਹ ਚੀਜ਼ਾਂ ਹੀ ਇਸ ਦੇ ਨਾਲ ਜਿਹੜੀਆਂ ਉਹ ਜ਼ਿਆਦਾ ਮਹੱਤਵਪੂਰਨ ਹੋ ਸਕਦੀ।
ਦੇਖੋ, ਇਹ ਇੱਕ ਜਿਹੜੇ ਕਈ ਚੀਜ਼ਾਂ ਹੁੰਦੀਆਂ ਜਿਹਦਾ ਬਹੁਤ ਵੱਡਾ ਸੋਸ਼ਲ ਇੰਪੈਕਟ ਹੁੰਦਾ, ਬਟ ਏ ਆਈ ਅਗਰ ਤੁਸੀਂ ਦੇਖੋ, ਉਹ ਹਰ ਇੱਕ ਡੋਮੇਨ 'ਚ ਹੈਗੀ ਹੈ, ਚਾਹੇ ਜਿੱਦਾਂ ਹੁਣ ਹੈਲਥ ਕੇਅਰ ਹੈ, ਬੜਾ ਇੰਪੋਰਟੈਂਟ ਸੈਕਟਰ ਹੈ, ਐਗਰੀਕਲਚਰ ਬੜਾ ਇੰਪੋਰਟੈਂਟ ਸੈਕਟਰ ਹੈ, ਕਿਉਂਕਿ ਉਹਦੇ ਵਿੱਚ ਜਿਹੜੀਆਂ ਚੇਂਜਸ ਹੁੰਦੀਆਂ ਉਹਦਾ ਇੰਪੈਕਟ ਬਹੁਤ ਜ਼ਿਆਦਾ ਹੁੰਦਾ।
ਜੀ। ਓਕੇ। ਜੀ।
ਅਤੇ ਬਟ ਅਦਰਵਾਈਜ਼ ਤੁਸੀਂ ਏ ਆਈ ਨੂੰ ਦੇਖੋ, ਅਗਰ ਤੁਸੀਂ ਸਮਝੋਗੇ ਉਹਦੀ ਪੈਨੀਟ੍ਰੇਸ਼ਨ, ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਕਿ ਮੀਡੀਆ ਦੇ ਵਿੱਚ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਹੈ ਕਿ ਕਿੱਦਾਂ ਚੀਜ਼ਾਂ ਚੇਂਜ ਹੋ ਰਹੀਆਂ ਏ ਆਈ ਆਉਣ ਕਰਕੇ, ਕੰਟੈਂਟ ਜਨਰੇਸ਼ਨ ਦੇ ਕਰਕੇ ਹੈ, ਜਾਂ ਵੋਇਸ ਓਵਰ ਦੀ ਤੁਸੀਂ ਗੱਲ ਕੀਤੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਅਤੇ ਦੇਖੋ, ਇਹਦੇ ਨਾਲ ਹਰ ਇੱਕ ਡੋਮੇਨ, ਹਰ ਇੱਕ ਇੰਡੀਵਿਜੂਅਲ ਇਫੈਕਟ ਹੋਏਗਾ, ਹਰ ਇੱਕ ਜਿਸ ਤਰ੍ਹਾਂ ਦੀ ਮਰਜ਼ੀ ਇੰਡਸਟਰੀ ਹੋਏ, ਜਿੱਦਾਂ ਦਾ ਮਰਜ਼ੀ ਕੰਮ ਕਰਨ ਦਾ ਤਰੀਕਾ ਹੋਏ, ਏ ਆਈ ਨੇ ਸਭ ਨੂੰ ਚੇਂਜ ਕਰਨਾ ਅਤੇ ਸਾਨੂੰ ਉਹਦੇ ਨਾਲ ਆਪਣੇ ਆਪ ਨੂੰ ਢਾਲਣਾ ਪਏਗਾ। ਫਿਰ ਤੁਹਾਡੀ ਜੋਬ ਦਾ ਕੋਈ ਖਤਰਾ ਨਹੀਂ ਫਿਰ।
ਨਹੀਂ ਹੋਏਗਾ, ਠੀਕ ਹੈ। ਇਹਦੀ ਕੋਈ ਵੀਕਨੈਸ? ਏ ਆਈ ਦੇ ਵਿੱਚ ਕਈ ਚੀਜ਼ਾਂ ਦੇਖੋ, ਹਲੇ ਤਾਂ ਅਸੀਂ ਕਹਿੰਦੇ ਹਾਂ ਵੀ ਇਨੀਸ਼ੀਅਲ ਸਟੇਜ ਤੇ ਹੈ ਤੇ ਇੱਕੋ ਦਮ ਤਾਂ ਗੋਲ ਅਚੀਵ ਨਹੀਂ ਕੀਤਾ ਜਾ ਸਕਦਾ ਨਾ। ਕਿਤੇ ਨਾ ਕਿਤੇ ਕੋਈ ਵੀਕ ਕਹਿੰਦੇ ਹੁੰਦੇ ਵੀ ਇਹਦੀ ਆ ਵੀਕਨੈਸ ਹੈਗੀ ਹੈ, ਇਹ ਅਗਰ ਇਸ ਤਰ੍ਹਾਂ ਰਹੀ ਤਾਂ ਇਹ ਕਾਮਯਾਬ ਨਹੀਂ ਹੋਏਗੀ। ਤੁਹਾਡੀ ਨਜ਼ਰ 'ਚ ਹਜੇ ਤੱਕ ਕੋਈ ਵੀਕਨੈਸ ਆਈ ਇਹਦੀ?
ਵੀਕਨੈਸ, ਸਟਰੈਂਥਸ ਜ਼ਿਆਦਾ ਨੇ, ਪਰ ਉਹੀ ਗੱਲ ਹੈ ਕਿ ਹਰ ਚੀਜ਼ ਦਾ ਕੁਛ ਨਾ ਕੁਛ ਨਾਲ ਇੱਕ ਡਰਾਬੈਕ ਵੀ ਹੁੰਦਾ ਹੈ।
ਜੀ
ਤੇ ਅੱਜ ਕੱਲ੍ਹ ਏ ਆਈ ਦੀ ਜਿਹੜੀ ਵੀਕਨੈਸ ਕਹੀਏ ਜਾਂ ਕਹੀਏ ਕਿ ਇੱਕ ਤਰ੍ਹਾਂ ਦਾ ਮਿਸਯੂਜ਼ ਹੋਣ ਲੱਗ ਪਿਆ। ਜਿੱਦਾਂ ਤੁਸੀਂ ਕਿਹਾ ਕਿ ਕਿਸੇ ਹੋਰ ਦੀ ਆਵਾਜ਼ 'ਚ ਜੇ ਤੁਸੀਂ ਏ ਆਈ 'ਚ ਕਿਸੇ ਨੂੰ ਰਿਪਰੈਜ਼ੈਂਟ ਕਰੋ, ਜਾਂ ਅੱਜ ਕੱਲ੍ਹ ਡੀਪ ਫੇਕਸ, ਜਿੱਦਾਂ ਏ ਆਈ ਦੇ ਥਰੂ ਬਹੁਤ ਇੱਦਾਂ ਦੀਆਂ ਵੀਡੀਓਜ਼ ਬਣ ਜਾਂਦੀਆਂ ਜਿਹੜੀ ਕਿ ਉਸ ਇਨਸਾਨ ਦੀ ਨਹੀਂ ਵੀ ਹੁੰਦੀਆਂ। ਤੇ ਇਹ ਮੈਨੂੰ ਲੱਗਦਾ ਹੈ ਕਿ ਇੱਕ ਮਿਸਯੂਜ਼ ਵਾਲੀ ਚੀਜ਼ ਜਿਹੜੀ ਹੈਗੀ, ਉਹ ਇੱਕ ਵੀਕਨੈਸ ਹੈ ਕਿ ਅਸੀਂ ਏ ਆਈ ਨੂੰ ਸਮਝ ਕੇ, ਜਿੱਦਾਂ ਅਸੀਂ ਗੱਲ ਕਰ ਰਹੇ ਹਾਂ ਕਿ ਉਹਨੂੰ ਸਮਝ ਕੇ ਉਹਦੇ ਨਾਲ ਕੰਮ ਕਰਕੇ ਹੋਰ ਓਪਰਚੁਨਿਟੀਜ਼ ਕ੍ਰੀਏਟ ਕਰਨ ਦੀ ਜਗ੍ਹਾ ਕਈ ਨਾ ਕਿਤੇ ਨਾ ਕਿਤੇ ਅਸੀਂ ਉਹਦਾ ਗਲਤ ਇਸਤੇਮਾਲ ਵੀ ਕਰ ਰਹੇ ਕਰ ਰਹੇ ਹਾਂ।
ਭਾਵ ਇਹ ਗੱਲ, ਇਹ ਤਾਂ ਗਲਤ ਇਸਤੇਮਾਲ ਹੋ ਗਿਆ ਨਾ ਵੀ ਮੇਰਾ ਚਿਹਰਾ ਬਣਾ ਦਿੱਤਾ ਔਰ ਮੇਰਾ ਚਿਹਰਾ ਕਿਸੇ ਨਾਲ ਵੀ ਅਟੈਚ ਕਰ ਦਿੱਤਾ, ਠੀਕ ਹੈ ਨਾ? ਇਹ ਜਿਹੜੀ ਇਹ ਜਿਹੜੀ ਚੀਜ਼ ਆ ਗਈ ਹੈ, ਉਹ ਤਾਂ ਦੇਖੋ ਹੈ ਤਾਂ ਚੀਜ਼ ਤਾਂ ਉਹ ਵੀ ਇੱਕ ਸਮਝਿਆ ਹੋਇਆ ਤਾਂ ਵਧੀਆ ਪੁਆਇੰਟ ਹੈ ਵੀ ਕੋਈ ਨਾ ਕੋਈ ਠੀਕ ਹੈ ਲਾ ਕੇ ਹੁਣ ਮੇਰਾ ਚਿਹਰਾ ਬਣਾ ਕੇ ਮੈਂ ਐਂਕਰ, ਮੈਂ ਨਹੀਂ ਆ ਸਕਦਾ ਕਿਤੇ ਸੋਸ਼ਲ ਮੀਡੀਆ ਦੇ ਉੱਤੇ ਐਂਕਰ ਕਰਨ ਦੇ ਲਈ, ਮੈਂ ਐਂਕਰਿੰਗ ਕਰ ਦਿੱਤੀ, ਮੇਰੇ ਚਿਹਰੇ ਨੇ ਉਹਦੀ ਵੌਇਸ ਓਵਰ ਵੀ ਹੋ ਗਈ। ਲੇਕਿਨ ਦੂਸਰੇ ਪਾਸੇ ਉਸੇ ਚਿਹਰੇ ਨੂੰ ਬਣਾ ਕੇ ਕਿਸੇ ਦੇ ਨਾਲ ਗਲਤ ਅਟੈਚ ਕਰਕੇ ਮਿਸਯੂਜ਼ ਕਰ ਦਿੱਤਾ, ਉਹ ਮਿਸਯੂਜ਼ ਦੀ ਗੱਲ ਆ ਗਈ ਵੀ ਕਿਤੇ ਨਾ ਕਿਤੇ ਇਹ ਚੀਜ਼ਾਂ ਤਾਂ ਮੈਂ ਡਾਕਟਰ ਸਾਹਿਬ ਮਿਸਯੂਜ਼ ਤਾਂ ਹਰ ਹਰ ਚੀਜ਼ ਦਾ ਹਰ ਜਗ੍ਹਾ ਤੇ ਹੈਗਾ, ਫਿਰ ਇਹਦੇ ਵਿੱਚ ਵੀ ਬਚਣ ਦਾ ਕੁਝ ਤਾਂ ਕੀਤਾ ਹੋਵੇਗਾ।
ਮਿਸਯੂਜ਼ ਹੈਗੀ।
ਦੂਸਰੀ ਗੱਲ, ਗੂਗਲ ਨੇ ਐਕਸੈਪਟ ਕੀਤਾ ਇਹਨੂੰ?
ਦੇਖੋ, ਇਹ ਸਾਰਿਆਂ ਲਈ ਚੈਲੰਜ ਹੈਗਾ ਕਿ ਏ ਆਈ ਦੀ ਦੇ ਮਿਸਯੂਜ਼ ਨੂੰ ਰੋਕਿਆ ਜਾਏ।
ਜੀ ਜੀ।
ਜਿੱਦਾਂ ਲੋਕ ਕੰਮ ਕਰਦੇ ਆ ਕਿ ਏ ਆਈ ਨੂੰ ਪੋਜ਼ਿਟਿਵ ਸੈਂਸ ਕਿੱਦਾਂ ਯੂਜ਼ ਕਰਨਾ, ਬਹੁਤ ਸਾਰੇ ਸਾਇੰਟਿਸਟ ਹੈ ਜਿਹੜੇ ਇਹ ਕੰਮ ਕਰਦੇ ਆ, ਰਿਸਰਚਰ ਇਹ ਕੰਮ ਕਰਦੇ ਆ ਕਿ ਜਿਹੜੇ ਇਹਦੇ ਮਿਸਯੂਜ਼ ਨੂੰ ਕਿੱਦਾਂ ਅਵੋਇਡ ਕੀਤਾ ਜਾ ਸਕਦਾ।
ਜੀ।
ਜਿੱਦਾਂ ਤੁਸੀਂ ਦੇਖਦੇ ਹੋ ਕਿ ਰਿਸਰਚਰ ਹੈ, ਡਿਵੈਲਪਮੈਂਟ ਹੋ ਰਹੀ ਹੈ ਐਗਰੀਕਲਚਰ 'ਚ, ਹੈਲਥ ਕੇਅਰ 'ਚ, ਮੀਡੀਆ ਦੇ ਵਿੱਚ, ਈਵਨ ਫਾਈਨੈਂਸ਼ੀਅਲ ਸੈਕਟਰ ਦੇ ਵਿੱਚ ਵੀ ਏ ਆਈ ਯੂਜ਼ ਹੈ, ਟ੍ਰੇਡਿੰਗ ਵਗੈਰਾ 'ਚ ਵੀ ਏ ਆਈ ਯੂਜ਼ ਹੁੰਦਾ।
ਬਿਲਕੁਲ। ਜੀ ਜੀ ਜੀ।
ਅਤੇ ਬਹੁਤ ਸਾਰੇ ਲੋਕ ਹੈ ਦੁ ਦੁਨੀਆ ਦੇ ਵਿੱਚ, ਇੰਡੀਅਨ ਸਾਇੰਟਿਸਟ ਵੀ ਹੈ, ਰਿਸਰਚਰਸ ਵੀ ਹੈ, ਫੈਕਲਟੀ ਵੀ ਹੈ, ਜਿਹੜੇ ਇਹ ਕੰਮ ਕਰਦੇ ਆ ਕਿ ਇਹਨਾਂ ਦੇ ਮਿਸਯੂਜ਼ ਨੂੰ ਆਪਾਂ ਕਿੱਦਾਂ ਕਾਊਂਟਰ ਕਰ ਸਕਦੇ ਹਾਂ, ਫੇਕ ਨਿਊਜ਼ ਨੂੰ ਕਿੱਦਾਂ ਚੈੱਕ ਕਰ ਸਕਦੇ ਹਾਂ।
ਜੀ। ਬਿਲਕੁਲ।
ਜਿਹੜਾ ਵੋਇਸ ਓਵਰ ਹੈ, ਇਹ ਵੀ ਇੱਕ ਤਰੀਕ ਨੂੰ ਡਿਟੈਕਟ ਕਰ ਸਕਦੇ ਆ ਕਿ ਇਹ ਵੋਇਸ ਕੀ ਓਰੀਜਨਲ ਹੈ, ਓਰੀਜਨਲ ਆਰਟਿਸਟ ਦੀ ਹੈ ਕਿ ਇਹਨੂੰ ਸਿੰਥੇਸਾਈਜ਼ ਕੀਤਾ ਗਿਆ ਹੈ।
ਜੀ,
ਅਤੇ ਇਹ ਹਮੇਸ਼ਾ ਇੱਕ sort of tug of war ਰਹਿੰਦੀ ਹੈ ਜੀ।
challenge ਰਿਹਾ, ਟਗ ਆਫ ਵਾਰ, ਬਿਲਕੁਲ।
ਅਤੇ ਜਿਹੜੇ ਜਿਨ੍ਹਾਂ ਨੇ ਨੈਗੇਟਿਵ ਯੂਜ਼ ਕਰਨਾ, ਉਹਨਾਂ ਨੇ ਵੀ ਕੋਸ਼ਿਸ਼ ਕਰਨੀ ਹੈ ਕਿ ਇਹਨੂੰ ਕਿੱਦਾਂ ਮਿਸਯੂਜ਼ ਕੀਤਾ ਜਾਏ। ਬਹੁਤ ਸਾਰੇ ਲੋਕ ਹੈ ਇਹਨੂੰ ਕਾਊਂਟਰ ਕਰਨ ਲਈ ਵੀ ਕੰਮ ਕਰਦੇ ਆ।
ਜੀ ਜੀ, ਠੀਕ ਹੈ। ਮੈਡਮ, ਇਹਦਾ ਜੇ ਆਪਾਂ ਸੋਚਿਆ ਜਾਵੇ ਵੀ ਇਹ ਕਿਉਂਕਿ ਬਹੁਤ ਟੂਲਸ ਤੁਸੀਂ ਕਿਹਾ ਵੀ ਕਹਿ ਰਹੇ ਵੀ ਬਹੁਤ ਸਾਰੇ ਟੂਲਸ ਆ ਗਏ ਨੇ ਇਸ ਤਰ੍ਹਾਂ ਜਿਹੜੇ, ਤੇ ਫਿਰ ਜੇ ਇਹਨਾਂ ਦਾ ਪ੍ਰਯੋਗ ਜਿਹਨੂੰ ਕਹਿ ਦਿੰਦੇ ਆ ਕੰਪਿਊਟਰ ਦੇ ਵਿੱਚ ਹਿਸਾਬ ਦੇ ਨਾਲ ਰਲ ਕੇ ਇੱਕ ਆਮ ਸਹੀ ਤਰੀਕੇ ਨਾਲ ਅਗਰ ਕਰਨਾ ਹੋਵੇ, ਕਿਸ ਤਰ੍ਹਾਂ ਕਰ ਸਕਦਾ?
ਏ ਆਈ ਲਈ ਟੂਲਸ ਕਿੱਦਾਂ ਆਮ ਜਨਤਾ ਯੂਜ਼ ਕਰ ਸਕਦੀ ਹੈ?
ਯੂਜ਼ ਕਰ, ਯੈਸ ਯੈਸ, ਸਿੰਪਲ ਆ, ਕਿਉਂਕਿ ਬਹੁਤ ਸਾਰੇ ਦਰਸ਼ਕ ਸਾਡੇ ਹੋਣਗੇ। ਹੁਣ ਏ ਆਈ ਏ ਆਈ ਤਾਂ ਅਸੀਂ ਕਰ ਜਾਂਦੇ ਹਾਂ, ਤੁਸੀਂ ਦੱਸ ਦਿੱਤਾ ਵੀ ਏ ਆਈ ਚੀਜ਼ ਹੈਗੀ ਹੈ, ਹੁਣ ਉਹਨੂੰ ਯੂਜ਼ ਕਰਨਾ ਕਿਸੇ ਨੇ, ਪ੍ਰਯੋਗ ਕਰਨਾ, ਮੈਂ ਹੀ ਯੂਜ਼ ਕਰਨਾ, ਕਿਸੇ ਨੇ ਵੀ ਯੂਜ਼ ਕਰਨਾ ਹੈਗਾ, ਕਿਉਂਕਿ ਏ ਆਈ ਅੱਜ ਤੱਕ ਅੱਜ ਕੱਲ੍ਹ ਤਾਂ ਮੋਬਾਈਲ ਵੀ ਏ ਆਈ ਵਾਲੇ ਆ ਗਏ, ਉਹਨਾਂ ਨੂੰ ਯੂਜ਼ ਕਰਨਾ ਤਾਂ ਉਹ ਕਿਸ ਤਰ੍ਹਾਂ ਆਪਾਂ ਈਜ਼ੀਲੀ ਯੂਜ਼ ਕਰ ਸਕਦੇ ਹਾਂ?
ਬਿਲਕੁਲ, ਅੱਜ ਕੱਲ੍ਹ ਜਿੱਦਾਂ ਤੁਸੀਂ ਕਿਹਾ ਕਿ ਨਾਰਮਲ ਐਪਸ 'ਚ ਵੀ ਏ ਆਈ ਕਿਤੇ ਨਾ ਕਿਤੇ, ਜੇ ਫੋਰ ਐਗਜ਼ਾਮਪਲ ਜਿੱਦਾਂ ਮੈਂ ਕੁਝ ਟਾਈਪ ਕਰ ਰਹੀ ਹਾਂ ਆਪਣੇ ਫੋਨ ਤੇ, ਤੇ ਅੱਗੇ ਮੈਨੂੰ ਸੁਜੈਸ਼ਨ ਖੁਦ ਹੀ ਆਣਾ ਸ਼ੁਰੂ ਹੋ ਜਾਂਦਾ ਹੈ ਕਿ ਨੈਕਸਟ ਵਰਡ ਇਹ ਹੋਣਾ ਚਾਹੀਦਾ ਹੈ, ਫੋਰ ਐਗਜ਼ਾਮਪਲ।
ਠੀਕ ਹੈ।
ਤੇ ਟੂਲਸ, ਕੁਝ ਟੂਲਸ ਇਹੋ ਜਿਹੇ ਹੈਗੇ ਜਿਹੜੇ ਕਿ ਤੁਹਾਡੇ ਫੋਨਸ 'ਚ ਤੁਸੀਂ ਅਲੈਕਸਾ, ਤੁਸੀਂ ਸਿਰੀ ਨਾਲ ਗੱਲ ਕਰਦੇ ਹੋ, ਉਹ ਵੀ ਤੁਸੀਂ ਏ ਆਈ ਦਾ ਹੀ ਯੂਜ਼ ਕਰ ਰਹੇ ਹੋ।
ਹਾਂ,
ਤੁਸੀਂ ਨਾਰਮਲ ਲਾਈਫ 'ਚ ਵੀ ਉਹਦੇ ਨਾਲ ਇੰਟਰੈਕਟ, ਤੇ ਉਹ ਇੱਕ ਨੈਚੁਰਲ ਲੈਂਗੁਏਜ ਪ੍ਰੋਸੈਸਿੰਗ ਜਿਹੜੀ ਹੈਗੀ, ਉਹ ਵੀ ਅੱਗੇ ਇੱਕ ਤੁਸੀਂ ਕਹਿ ਸਕਦੇ ਹੋ ਕਿ Artificalintelligence ਦਾ ਹੀ ਅੱਗੇ ਇੱਕ ਡੋਮੇਨ ਬਣ ਜਾਂਦਾ ਹੈ।
ਪਰ ਅਲੈਕਸਾ ਸੀਰੀ ਤਾਂ ਅੱਜ ਤੋਂ ਦਸ ਸਾਲ ਪਹਿਲਾਂ ਵੀ ਸੀ।
ਹੌਲੀ ਹੌਲੀ ਹੋਰ ਐਡਵਾਂਸ ਹੋ ਗਿਆ ਜਿੱਦਾਂ ਜਿੱਦਾਂ ਟੈਕਨੋਲੋਜੀ ਵੱਧਦੀ ਗਈ ਹੈ।
ਜੀ।
ਹੁਣ ਤੁਸੀਂ ਦੇਖੋਗੇ ਤਾਂ ਉਹਦੇ 'ਚ ਹੋਰ ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਹੋ ਗਈਆਂ ਜਿਹੜਾ ਕਿ ਤੁਸੀਂ ਕੁਝ ਵੀ ਉਹਨੂੰ ਪੁੱਛੋਗੇ, ਉਹ ਤੁਹਾਡੀ ਡਿਸੀਜਨ ਮੇਕਿੰਗ ਤੇ ਜਾਂ ਤੁਹਾਨੂੰ ਜੋ ਵੀ, ਸਪੋਜ਼ ਤੁਸੀਂ ਕੋਈ ਆਨਲਾਈਨ ਸ਼ਾਪਿੰਗ ਵੀ ਕਰਨੀ ਹੈ, ਤੇ ਉਹ ਵੀ ਸੁਜੈਸ਼ਨਸ ਦੇ ਸਕਦਾ ਹੈ ਕਿ ਤੁਹਾਨੂੰ ਕੀ ਪਸੰਦ ਹੈ, ਬੇਸਡ ਔਨ ਤੁਸੀਂ ਮੰਨ ਲਓ ਕੀ ਤੁਹਾਡੀ ਵੈਬਸਾਈਟਸ ਕਿਹੜੀ ਤੁਸੀਂ ਖੋਲਦੇ ਹੋ।
ਨਹੀਂ, ਮੈਂ ਮੇਰਾ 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 ਮਤਲਬ ਇਹ ਸੀ ਵੀ ਅਗਰ ਕੋਈ ਸੌਫਟਵੇਅਰ ਆਉਂਦਾ ਹੈ, ਉਹਨੂੰ ਆਪਾਂ ਇਸ ਦੇ ਵਿੱਚ ਇੰਸਟਾਲ ਕਰਾਂਗੇ ਕੰਪਿਊਟਰ 'ਚ, ਵੀ ਜਿਹੜੇ ਜਿਹੜੀ ਚੀਜ਼ ਆਪਾਂ ਕਰਨੀ ਚਾਹੁੰਦੇ ਆ, ਉਸ ਉਸ ਦੇ ਉੱਤੋਂ ਇਹ ਯੂਜ਼ ਹੋਏਗੀ ਚੀਜ਼ ਹੈ।
ਹਾਂ, ਹੂੰ ਨਹੀਂ, ਇਹ ਜ਼ਰੂਰੀ ਨਹੀਂ ਹੈ ਕਿ ਤੁਹਾਨੂੰ ਇੰਸਟਾਲ ਹੀ ਕਰਨਾ ਪਏ। ਬਹੁਤ ਸਾਰੇ ਇਹੋ ਜਿਹੇ ਟੂਲਸ ਹੈਗੇ ਜਿਹੜੇ ਕਿ ਤੁਸੀਂ ਨਾਰਮਲ ਜਿੱਦਾਂ ਇੰਟਰਨੈਟ ਤੇ ਬਰਾਊਜ਼ਿੰਗ ਕਰਦੇ ਹੋ ਤੇ ਤੁਹਾਨੂੰ ਵੈਬਸਾਈਟਸ ਦੇ ਫਾਰਮ 'ਚ ਹੀ ਮਿਲ ਜਾਣਗੀਆਂ।
ਠੀਕ ਹੈ ਜੀ,
ਜਿੱਦਾਂ ਅਸੀਂ ਮੈਂ ਜਿੱਦਾਂ ਕਹਾਂ, ਜਿੱਦਾਂ ਚੈਟ ਜੀਪੀਟੀ ਅੱਜਕੱਲ ਬੱਚੇ ਬਹੁਤ ਯੂਜ਼ ਕਰਦੇ ਆਪਣੀ ਪੜ੍ਹਾਈ ਲਈ, ਤਾਂ ਉਹਦੇ ਲਈ ਉਹਦੇ 'ਚ ਸਬਸਕ੍ਰਿਪਸ਼ਨ ਵੀ ਹੁੰਦੀ ਹੈ ਤੇ ਫ੍ਰੀ ਯੂਜ਼ਰਸ ਲਈ ਵੀ ਫੀਚਰਸ ਹੁੰਦੇ ਹੈ।
ਬਿਲਕੁਲ ਬਿਲਕੁਲ। ਪੇਡ, ਇਹ ਪੇਡ ਹੁੰਦੀਆਂ ਨੇ ਜੀ।
ਤੇ ਇਹੋ ਜਿਹੀ ਬਹੁਤ ਸਾਰੀਆਂ ਐਪਸ ਨੇ ਜਿਹੜੀ ਕਿ ਮੋਬਾਈਲ ਐਪਲੀਕੇਸ਼ਨ ਦੇ ਫਾਰਮ 'ਚ ਵੀ ਅਵੇਲੇਬਲ ਹੈ, ਤੇ ਬਹੁਤ ਇਹੋ ਜਿਹੇ ਟੂਲਸ ਹੈ ਜਿਹੜੇ ਕਿ ਤੁਸੀਂ ਆਪਣਾ ਗੂਗਲ ਕ੍ਰੋਮ ਜਾਂ ਇੰਟਰਨੈਟ ਐਕਸਪਲੋਰਰ ਖੋਲ ਕੇ ਵੀ ਯੂਜ਼ ਕਰ ਸਕਦੇ ਹੋ।
ਜੀ। ਗੂਗਲ ਐਕਸੈਪਟ ਕਰਦਾ, ਜਿਸ ਤਰ੍ਹਾਂ ਮੈਂ ਇਹਨਾਂ ਨੂੰ ਪੁੱਛਿਆ ਸੀ, ਇਹਦਾ ਮਤਲਬ ਗੂਗਲ ਐਕਸੈਪਟ ਕਰਦਾ ਹੈ ਵੀ ਇਸ ਚੀਜ਼ ਨੂੰ ਵੀ ਹਾਂ ਠੀਕ ਹੈ, ਇਹ ਇਸ ਨੂੰ ਤੁਸੀਂ ਯੂਜ਼ ਕਰ ਸਕਦੇ ਹੋ, ਜਾਂ ਅੱਜ ਕੱਲ੍ਹ ਤਾਂ ਸਾਰੇ ਹੀ ਕਰ
ਅੱਜ ਕੱਲ੍ਹ ਬਹੁਤ ਸਾਰੀ ਐਪਲੀਕੇਸ਼ਨਸ ਏ ਆਈ ਬੇਸਡ ਜਿਹੜੀ ਹੈਗੀ, ਤੁਸੀਂ ਆਨਲਾਈਨ ਜਾ ਕੇ ਯੂਜ਼ ਕਰ ਸਕਦੇ ਹੋ।
ਇਹ। ਇਹਨਾਂ ਨੇ ਨਾਂ ਲਿਆ ਸੀ ਜੀ ਅਲੈਕਸਾ ਔਰ ਸੀਰੀ ਦਾ। ਮੈਂ ਮੈਂ ਕਿਹਾ ਵੀ ਬਹੁਤ ਪਹਿਲਾਂ ਤੋਂ ਹੈਗੀ ਹੈ, ਬਹੁਤ ਪਹਿਲਾਂ ਤੋਂ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ ਹੋਣਗੀਆਂ ਇਹ ਐਡਵਾਂਸ ਟੈਕਨੋਲੋਜੀ ਨੂੰ ਲਿਆਉਣ, ਕਿਉਂਕਿ ਜਿਹੜੇ ਰਿਸਰਚਰ ਨੇ, ਜਿਹੜੇ ਤੁਹਾਡੇ ਵਰਗੇ ਇੰਟੈਲੀਜੈਂਟ ਜਾਂ ਮੈਂ ਸਮਝਦਾ ਵੀ ਬਹੁਤ ਬੁੱਧੀਜੀਵੀ ਨੇ, ਉਹ ਇਸ ਚੀਜ਼ਾਂ ਦੇ ਵਿੱਚ ਅੱਗੇ ਐਡਵਾਂਸ ਜਾਣ ਦੀ ਕੋਸ਼ਿਸ਼ ਕਰਦੇ ਹੋਣਗੇ। ਜਿਸ ਤਰ੍ਹਾਂ ਹੁਣ ਏ ਆਈ ਦਾ ਜਿਹੜਾ ਫਾਦਰ ਮੰਨਿਆ ਜਾ ਰਿਹਾ ਹੈ, ਜੌਨ ਮੈਕਾਰਥੀ ਨੂੰ ਮੰਨਿਆ ਜਾ ਰਿਹਾ ਹੈ। ਜੇ ਮੈਂ ਤੁਹਾਡੇ ਕੋਲ ਇਹ ਪੁੱਛਾਂ ਵੀ ਇਹ ਕਿੰਨੀ ਕੁ ਦੇਰ ਦੀ ਕੋਸ਼ਿਸ਼ਾਂ ਦਾ ਨਤੀਜਾ ਹੈ ਵੀ ਅੱਜ ਏ ਆਈ ਜਿਹੜਾ ਹੈ ਸਾਰਿਆਂ ਦੇ ਸਿਰ ਤੇ, ਕਹਿੰਦੇ ਨਾ ਜਾਦੂ ਚੜ੍ਹ ਕੇ ਬੋਲ ਰਿਹਾ, ਵੀ ਅੱਜ ਸਾਰੇ ਏ ਆਈ ਵੱਲ ਨੂੰ ਭੱਜੇ ਹੋਏ ਆ?
ਦੇਖੋ, ਜਦੋਂ ਕੋਈ ਵੀ ਚੀਜ਼ ਆਉਂਦੀ ਹੈ, ਜਿਹੜੀ ਐਸੀ ਚੀਜ਼ ਹੁੰਦੀ ਹੈ ਜਿਹਦੇ ਨਾਲ ਦੁਨੀਆ ਬਿਲਕੁਲ ਹਿਲ ਜਾਂਦੀ ਹੈ ਕਿ ਇਹ ਬੜੀ ਅਮੇਜ਼ਿੰਗ ਚੀਜ਼ ਹੈ, ਬਹੁਤ ਹੀ ਚੇਂਜ ਹੋ ਗਿਆ ਇਹਦੇ ਕਰਕੇ, ਇਹ ਕਈ ਸਾਲਾਂ ਦੀ ਮਿਹਨਤ ਦਾ ਨਤੀਜਾ ਹੁੰਦਾ।
ਬਿਲਕੁਲ।
ਬੈਕਗਰਾਉਂਡ ਵਿੱਚ ਬਹੁਤ ਸਾਰੇ ਸਾਇੰਟਿਸਟ, ਰਿਸਰਚਰ ਕਈ ਸਾਲਾਂ ਤੋਂ ਇਹ ਕੰਮ ਉਹਨਾਂ ਦੇ ਦਿਮਾਗ 'ਚ ਹੁੰਦਾ ਕਿ ਇਹ ਚੀਜ਼ ਬਣਾਈ ਜਾਏ। ਅਤੇ ਅਗਰ ਤੁਸੀਂ ਇਸ ਪੱਖੋਂ ਨਾਲ ਟਰੈਕ ਕਰੋ ਕਿ ਇਹ ਕੰਮ ਕਿੱਥੋਂ ਤੋਂ ਸ਼ੁਰੂ ਹੋਇਆ, ਅਤੇ ਇਹ ਬਹੁਤ ਸ਼ੁਰੂ ਤੋਂ ਐਫਰਟ ਚੱਲ ਰਿਹਾ ਕਿ ਆਪਾਂ ਕੰਪਿਊਟਰਸ ਨੂੰ ਕਿੱਦਾਂ ਇੰਟੈਲੀਜੈਂਟ ਬਣਾ ਸਕਦੇ ਹਾਂ, ਜਿੱਦਾਂ ਹਿਊਮਨ ਬੀਇੰਗਸ ਇੰਟੈਲੀਜੈਂਟ ਹੈਗੇ ਆ, ਉਹਨਾਂ ਦੇ ਨਾਲ ਕੰਪੀਟ ਕਰ ਸਕਣ।
ਓਕੇ ਜੀ,
ਜਿੱਦਾਂ ਹੁਣ ਕੁਝ ਸਾਲ ਪਹਿਲੇ ਜਿਹੜੇ ਚੈਸ ਪਲੇਅਰ ਸੀਗੇ, ਉਹਨਾਂ ਦੀ ਮੈਚ ਹੁੰਦਾ ਸੀ ਕੰਪਿਊਟਰ ਦੇ ਅਗੇਂਸਟ, ਅਤੇ ਕੰਪਿਊਟਰਸ ਨੂੰ ਹਰਾਉਣਾ ਬੜਾ ਮੁਸ਼ਕਲ ਹੁੰਦਾ ਸੀ ਪਹਿਲਾਂ।
ਬਿਲਕੁਲ ਜੀ ਜੀ
ਪਰ ਸ਼ੁਰੂ 'ਚ ਜਦੋਂ ਮਸ਼ੀਨ ਆਈ, ਚੈਸ ਪਲੇਅਰਸ ਨੇ ਕੰਪਿਊਟਰ ਨੂੰ ਹਰਾਤਾ। ਪਰ ਜਦੋਂ ਜਦੋਂ ਹੋਰ ਮੈਚੁਰ ਹੁੰਦੀ ਗਈ ਕੰਪਿਊਟਿੰਗ, ਤੁਹਾਡੇ ਕੰਪਿਊਟਰਸ ਮੈਚੁਰ ਹੋ ਗਏ, ਹਾਰਡਵੇਅਰ ਟੈਕਨੋਲੋਜੀ ਮੈਚੁਰ ਹੋ ਗਈ, ਕੰਪਿਊਟਰ ਪ੍ਰੋਸੈਸਿੰਗ ਦੀ ਕੈਪੇਬਿਲਿਟੀ ਵੱਧ ਗਈ, ਨਵੇਂ ਐਲਗੋਰਿਦਮਸ ਆ ਗਏ, ਅਤੇ ਉਦੋਂ ਹੋਰ ਬੈਟਰ ਹੁੰਦਾ ਗਿਆ।
ਜੀ ਜੀ
ਹੁਣ ਜਿਹੜਾ ਤੁਸੀਂ ਰਿਜ਼ਲਟ ਅੱਜ ਦੀ ਡੇਟ ਵਿੱਚ ਦੇਖ ਰਹੇ ਹੋ ਏ ਆਈ, ਤੁਹਾਨੂੰ ਲੱਗਦਾ ਕਿ ਕਿੰਨੀ ਕਮਾਲ ਦੀ ਚੀਜ਼ ਹੈ, ਇਹ ਕਈ ਸਾਲਾਂ ਦੀ ਮਿਹਨਤ ਦਾ ਨਤੀਜਾ ਹੈ।
ਜੀ ਜੀ। ਤੁਸੀਂ ਹੈੱਡ ਹੈਗੇ ਹੋ ਏ ਆਈ ਦੇ ਉੱਥੇ ਐਨ I T ਦੇ ਵਿੱਚ, ਉੱਥੇ ਕੀ ਪੜ੍ਹਾ ਰਹੇ ਹੋ ਅੱਜ? ਮਤਲਬ ਇਹ ਸਪੈਸ਼ਲ ਕੋਈ ਕੋਰਸਸ ਹੁੰਦੇ ਨੇ ਤੁਹਾਡੇ ਕੋਲ ਇਸ ਦੇ ਐਨ ਜਿਹੜੇ ਏ ਆਈ ਦੇ, ਜਾਂ ਕੋਈ ਇੱਕ ਮਤਲਬ ਐਕਸਟਰਾ ਕਲਾਸ ਲੱਗ ਲੱਗਦੀ ਹੈ ਇਸਦੀ ਵੀ ਉਸ ਦੇ ਵਿੱਚ ਹੀ ਐਡ ਕੀਤਾ ਗਿਆ ਹੈ?
ਨਹੀਂ, ਤੁਸੀਂ ਦੇਖੋਗੇ ਬਹੁਤ ਸਾਰੀ ਯੂਨੀਵਰਸਿਟੀਜ਼ ਨੇ ਪ੍ਰੋਗਰਾਮ ਸਟਾਰਟ ਕੀਤਾ ਹੈ, ਕਿਉਂਕਿ ਏ ਆਈ ਲਈ ਮੈਨ ਪਾਵਰ ਬਹੁਤ ਚਾਹੀਦੀ ਹੈ ਤਾਂ ਕਿ ਹਰ ਇੱਕ ਕਈ ਡੋਮੇਨ 'ਚ ਜਾ ਕੇ ਲੋਕ ਏ ਆਈ ਦੀ ਪਾਵਰ ਨੂੰ ਯੂਟਿਲਾਈਜ਼ ਕਰ ਪਾਉਣ।
ਜੀ ਜੀ
ਤੇ ਇਸ ਲਈ ਜਿਹੜਾ ਇਹ ਪ੍ਰੋਗਰਾਮ ਹੈਗਾ ਐਮਟੈਕ ਇਨ ਏ ਆਈ ਕਰਦੇ ਆ ਤੇ ਪਲੱਸ ਜਿਹੜੇ ਬੀਟੈਕ ਅੰਡਰ ਗ੍ਰੈਜੂਏਟ ਪ੍ਰੋਗਰਾਮ ਵੀ ਹੈ, ਉਹਦੇ 'ਚ ਵੀ ਕਈ Artificalintelligence ਦੇ ਕੋਰਸਿਸ ਹੈ, ਤਾਂ ਕਿ ਜਿਹੜੇ ਵਿਦਿਆਰਥੀ ਹੈ ਉਹ ਪੂਰੇ ਨੂੰ ਸਮਝ ਸਕਣ ਔਰ ਏ ਆਈ ਨੂੰ ਅੱਛੇ ਤਰੀਕੇ ਨਾਲ ਜਿਸ ਵੀ ਏਰੀਆ 'ਚ ਉਹ ਜਾ ਕੇ ਕੰਮ ਕਰਨਗੇ, ਜਿਹੜੀ ਵੀ ਇੰਡਸਟਰੀ ਨੂੰ ਸਰਵ ਕਰਨਗੇ ਜਾਂ ਕਿਸੇ ਗਵਰਨਮੈਂਟ ਆਰਗੇਨਾਈਜੇਸ਼ਨ ਨੂੰ ਜੋ ਵੀ ਕੰਮ ਕਰਨਗੇ, ਉਹਦੇ 'ਚ ਏ ਆਈ ਨੂੰ ਇਫੈਕਟਿਵਲੀ ਯੂਜ਼ ਕਰ ਪਾਉਣਗੇ।
ਜੀ, ਡਾਕਟਰ ਸ਼ਫਾਲੀ, ਜੇ ਮੈਂ ਪੁੱਛਾਂ ਬਈ ਇਹਨੂੰ ਜਿਹੜੀ ਮਿਸਯੂਜ਼ ਹੈ ਉਹਨੂੰ ਰੋਕਣ ਦੇ ਲਈ ਕੋਈ ਲੋਕਿੰਗ ਹੋ ਸਕਦੀ ਹੈ ਇਹਦੇ ਵਿੱਚ?
ਮਿਸਯੂਜ਼ ਨੂੰ ਰੋਕਣ ਲਈ ਵੀ ਐਕਚੁਅਲੀ ਏ ਆਈ ਹੀ ਸੋਲੂਸ਼ਨ ਹੈ। ਜਿੱਦਾਂ ਸਰ ਨੇ ਕਿਹਾ ਕਿ ਬਹੁਤ ਸਾਰੀਆਂ ਇਹੋ ਜਿਹੇ ਰਿਸਰਚਰਸ ਕੰਮ ਇਸ ਪ੍ਰੋਬਲਮ ਤੇ ਵੀ ਕਰ ਰਹੇ ਹੈ ਕਿ ਏ ਆਈ ਦਾ ਮਿਸਯੂਜ਼ ਨਾ ਹੋਏ, ਤੇ ਉਸ ਲਈ ਵੀ ਆਪਾਂ ਏ ਆਈ ਨੂੰ ਹੀ ਇਫੈਕਟਿਵਲੀ ਯੂਜ਼ ਕਰ ਸਕਦੇ ਹਾਂ ਕਿ ਜਿੱਦਾਂ ਕੋਈ ਕਿਸੇ ਨੇ ਗਲਤ ਕਿਸੇ ਨੂੰ ਵੌਇਸ 'ਚ ਕੁਝ ਪ੍ਰੈਜ਼ੈਂਟ ਕੀਤਾ ਜਾਂ ਕਿਸੇ ਦੀ ਗਲਤ ਫੇਸ ਲਗਾ ਕੇ ਵੀਡੀਓ ਬਣਾਤੀ, ਜਾਂ ਜਿਹੜੇ ਵੀ ਮਿਸਯੂਜ਼ਸ ਜਾਂ ਚੈਲੰਜਸ ਆਪਾਂ ਫੇਸ ਕਰਦੇ ਹਾਂ, ਤੇ ਏ ਆਈ ਹੀ ਉਹਨੂੰ ਰੋਕ ਸਕਦਾ ਹੈ।
ਜੀ
ਉਹਦੇ ਲਈ ਅਸੀਂ ਅਗੇਨ ਮਸ਼ੀਨ ਨੂੰ ਇੰਨਾ ਇੰਟੈਲੀਜੈਂਟ ਬਣਾ ਸਕਦੇ ਹਾਂ ਕਿ ਮਸ਼ੀਨ ਹੀ ਤੁਹਾਨੂੰ ਦੱਸ ਦੇਗੀ ਕਿ ਇਹ ਗਲਤ ਹੈ, ਜਾਂ ਮੰਨ ਲਓ ਤੁਹਾਡੇ ਕਾਰਡ ਚੋਂ ਫਰਾਡ ਟ੍ਰਾਂਜੈਕਸ਼ਨ ਹੋਈ ਹੈ, ਤੁਸੀਂ ਨਹੀਂ ਖਰਚਿਆ ਸੀ, ਪਰ ਉਹ ਵੀ ਮਸ਼ੀਨ ਤੁਹਾਨੂੰ ਤੁਹਾਡੇ ਦੱਸ ਦੇਗੀ। ਮਤਲਬ ਹੁਣ ਮਸ਼ੀਨ ਹੀ ਇੰਨਾ ਕੈਪੇਬਲ ਹੋ ਜਾਏਗੀ ਕਿ ਇਹ ਮਿਸਯੂਜ਼ ਨਾ ਹੋਏ।
ਦੱਸ ਦਿਓ ਨਾ ਹੋਵੇ। ਡਾਕਟਰ ਖੋਸਲਾ, ਅਖੀਰ ਦੇ ਵਿੱਚ ਜੇ ਸਾਡੇ ਦਰਸ਼ਕਾਂ ਨੂੰ ਕਿਹਾ ਜਾਵੇ ਕਿ ਉਹ ਏ ਆਈ ਨੂੰ ਯੂਜ਼ ਕਰੋ ਪਰ ਮਿਸਯੂਜ਼ ਨਾ ਕਰੋ।
ਦੇਖੋ, ਏ ਆਈ ਦੇ ਬਹੁਤ ਫਾਇਦੇ ਹੈ ਔਰ ਆਪਣੀ ਵਰਕਿੰਗ 'ਚ, ਆਪਣੀ ਰੂਟੀਨ ਲਈ, ਆਪਣੀ ਆਰਗੇਨਾਈਜੇਸ਼ਨ ਲਈ, ਜਿੱਦਾਂ ਵੀ ਤੁਸੀਂ ਜਿਸ ਤਰ੍ਹਾਂ ਦਾ ਵੀ ਕੰਮ ਕਰ ਰਹੇ ਹੋ, ਉਹਦੇ 'ਚ ਏ ਆਈ ਨੂੰ ਅਗਰ ਤੁਸੀਂ ਇਨਕਲੂਡ ਕਰੋਗੇ, ਉਹਦੇ ਨਾਲ ਬਹੁਤ ਵੈਲਿਊ ਐਡੀਸ਼ਨ ਹੋਏਗੀ। ਸੋ ਇਸ ਲਈ ਇੰਪੋਰਟੈਂਟ ਹੈ ਸਾਡੇ ਸਭ ਦੇ ਲਈ ਕਿ ਆਪਾਂ ਏ ਆਈ ਨੂੰ ਸਿੱਖੀਏ ਤੇ ਸਮਝੀਏ ਕਿ ਆਪਣਾ ਆਪਣੇ ਕੰਮ ਵਿੱਚ ਐਫੀਸ਼ੀਐਂਸੀ, ਇਫੈਕਟਿਵਨੈਸ, ਟਰਾਂਸਪੇਰੈਂਸੀ ਕਿੱਦਾਂ ਲਿਆ ਸਕਦੇ ਹਾਂ ਏ ਆਈ ਦੇ ਜ਼ਰੀਏ।
ਨਾ ਕੇਵਲ ਇਹ ਵੱਡੀਆਂ ਵੱਡੀਆਂ ਚੀਜ਼ਾਂ ਬਲਕਿ ਅਸੀਂ ਪੜ੍ਹਾਈ ਵੀ ਜਿਹੜੀ ਏ ਆਈ ਦੇ ਜ਼ਰੀਏ ਬਹੁਤ ਅੱਛੇ ਤਰੀਕੇ ਨਾਲ ਕਰ ਸਕਦੇ ਹਾਂ। ਬਹੁਤ ਸਾਰੇ ਟੂਲਸ ਨੇ ਜਿਨ੍ਹਾਂ ਤੋਂ ਅਸੀਂ ਬਹੁਤ ਫਾਇਦੇ ਲੈ ਸਕਦੇ ਹਾਂ ਤੇ ਅਸੀਂ ਫਾਇਦੇ ਹੀ ਲੈਣੇ ਨੇ। ਦੋਸਤੋ, ਅਸੀਂ ਫਾਇਦਾ ਲਾਂਗੇ ਤਾਂ ਹੀ ਜਿਹੜਾ ਹੈ ਏ ਆਈ ਟੂਲ ਦਾ ਸਿੱਖਾਂਗੇ ਤਾਂ ਜ਼ਰੂਰ ਫਾਇਦਾ ਲਾਂਗੇ। ਇਹਨੂੰ ਸਿੱਖਣਾ ਜ਼ਰੂਰ ਔਰ ਫਾਇਦੇ ਲੈਣਾ, ਔਰ ਜਿਹੜਾ ਮਿਸਯੂਜ਼ ਕਰਦੇ ਨੇ, ਰੱਬ ਦਾ ਵਾਸਤਾ ਹੈ ਕਿ ਇਸ ਟੂਲ ਨੂੰ ਮਿਸਯੂਜ਼ ਕਰਕੇ ਕਿਸੇ ਦੀ ਜ਼ਿੰਦਗੀ ਖਰਾਬ ਨਾ ਕਰੋ ਤੇ ਆਪਣੀ ਵੀ ਜ਼ਿੰਦਗੀ ਖਰਾਬ ਨਾ ਕਰੋ। ਇਹ ਮਾਹਿਰਾਂ ਦਾ ਕਹਿਣਾ ਹੈ, ਇਸ ਨੂੰ ਸਿੱਖੋ ਜ਼ਰੂਰ ਤਾਂ ਕਿ ਤੁਸੀਂ ਵੀ ਅੱਜ ਦੇ ਇਸ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਬਰਾਬਰ ਕਦਮ ਨਾਲ ਕਦਮ ਮਿਲਾ ਕੇ ਅੱਗੇ ਵਧ ਸਕੋ। ਡਾਕਟਰ ਖੋਸਲਾ ਤੇ ਡਾਕਟਰ ਸ਼ਫਾਲੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਦੋਸਤੋ, ਤੁਹਾਡਾ ਵੀ ਕਰਦੇ ਹੋਏ ਧੰਨਵਾਦ। ਹੁਣ ਲੈਂਦੇ ਆਗਿਆ, ਨਮਸਕਾਰ।